ਮੁੱਖ ਮੰਤਰੀ Bhagwant Maan ਭੱਜ ਗਏ ਨੇ, ਮੁੱਖ ਮੰਤਰੀ Bhagwant Maan ਪਛਾਂ ਹਟ ਗਏ ਨੇ ਪੰਜਾਬ ਦੇ ਮੁੱਦਿਆਂ ਤੋਂ, ਪੰਜਾਬ ਦੇ ਲੋਕਾਂ ਦੇ ਸਵਾਲਾਂ ਤੋਂ। ਕਿਉਂਕਿ ਜਦੋਂ ਇਹ ਸੱਤਾ ਦੇ ਵਿੱਚ ਨਹੀਂ ਸੀ ਹੁੰਦੇ ਤਾਂ ਇਹ ਮੰਗ ਕਰਦੇ ਹੁੰਦੇ ਸੀਗੇ ਕਿ ਸੈਸ਼ਨ ਜਿਹੜੇ ਆ ਉਹ ਵੱਡੇ ਸੱਦੇ ਜਾਣ। ਜਦੋਂ ਕਾਂਗਰਸ ਦੀ ਸਰਕਾਰ ਸੀ, ਇਹ ਲਿਖਤੀ ਮੰਗ ਪੱਤਰ ਦਿੰਦੇ ਹੁੰਦੇ ਸੀ ਖੁਦ ਸਪੀਕਰ ਕੁਲਤਾਰ ਸਿੰਘ ਸੰਧਵਾਂ ਸਮੇਤ ਹੋਰ ਹਰਪਾਲ ਚੀਮਾ ਹੋਣੀ, ਅਮਨ ਅਰੋੜੇ ਹੋਣੀ, ਕਿ ਸੈਸ਼ਨ ਵੱਡੇ ਚ ਕਰਾਏ ਜਾਣ। ਪਰ ਖੁਦ ਇਹ ਸੈਸ਼ਨ ਕਰਾਉਂਦੇ ਆ 2-3 ਦਿਨਾਂ ਦੇ, ਔਰ ਸਭ ਤੋਂ ਛੋਟੇ ਸੈਸ਼ਨ ਕਰਾਉਣ ਦਾ ਰਿਕਾਰਡ Aam Aadmi Party ਦੀ ਸਰਕਾਰ ਨੇ ਬਣਾ ਲਿਆ। ਪਿਛਲੇ 70 ਸਾਲਾਂ ਦੇ ਵਿੱਚ ਸਭ ਤੋਂ ਛੋਟੇ ਸੈਸ਼ਨ ਕਰਾਉਣ ਵਾਲੀ ਸਰਕਾਰ ਹੈ Aam Aadmi Party ਦੀ ਸਰਕਾਰ। ਮੰਤਰੀ ਮੰਡਲ ਦੀ ਮੀਟਿੰਗ 5 ਮਹੀਨਿਆਂ ਬਾਅਦ ਹੋਈ ਹੈ, ਸੈਸ਼ਨ 2-3 ਦਿਨਾਂ ਦੇ ਕਰਾਉਂਦੇ ਆ। ਪੰਜਾਬ ਦੇ ਮੁੱਦੇ ਹੱਲ ਕਿਵੇਂ ਹੋਣਗੇ? ਪੰਜਾਬ ਦੇ ਮੁੱਦਿਆਂ ਦੇ ਉੱਪਰ ਬਹਿਸ ਕਿਵੇਂ ਹੋਊਗੀ? ਜਦ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦਾ ਮਸਲਾ, ਨਸ਼ਿਆਂ ਦਾ ਮਸਲਾ, ਚਾਹੇ ਲਾਰੈਂਸ ਬਿਸ਼ਨੋਈ ਵਾਲੀ ਇੰਟਰਵਿਊ ਦਾ ਮਸਲਾ, ਬੇਅਦਬੀ ਗੋਲੀकांड ਦਾ ਮਸਲਾ, ਬਹੁਤ ਸਾਰੇ ਕਿਸਾਨਾਂ ਦੇ ਮਸਲੇ, ਮਤਲਬ ਕੋਈ ਮਸਲਾ, ਮੁਲਾਜ਼ਮਾਂ ਦੇ ਮਸਲੇ, ਕੱਚੇ ਮੁਲਾਜ਼ਮਾਂ ਦੇ ਮਸਲੇ, ਨੌਜਵਾਨਾਂ ਦੇ ਮਸਲੇ, ਬਹੁਤ ਸਾਰੇ ਇਹੋ ਜਿਹੇ ਮਸਲੇ ਆ ਜਿਹੜੇ ਹੱਲ ਕਰਨ ਵਾਲੇ ਆ। ਨਾ ਮੀਟਿੰਗ ਹੋ ਰਹੀ ਹੈ, ਨਾ ਵਿਧਾਨ ਸਭਾ ਸੈਸ਼ਨ ਸੱਦਿਆ ਜਾ ਰਿਹਾ, ਜੇ ਸੱਦਿਆ ਜਾ ਰਿਹਾ ਤਾਂ 2-3 ਦਿਨਾਂ ਦਾ ਸੱਦਿਆ ਜਾ ਰਿਹਾ। ਕੀ ਇਹ ਕਾਫੀ ਹੈ? ਕਿਉਂ ਭੱਜ ਰਹੇ ਨੇ? ਕੀ ਇਹਨਾਂ ਦੇ ਖਿਲਾਫ ਜਿਹੜੇ ਉੱਠ ਰਹੇ ਸਵਾਲ ਨੇ, ਕਿ ਉਹਨਾਂ ਤੋਂ ਡਰਦਿਆਂ ਭੱਜ ਰਹੇ ਨੇ? ਮਸਲਾ ਕੀ ਹੈ? ਇਸ ਤੇ ਬਹੁਤ ਅਹਿਮ ਚਰਚਾ ਕਰਨੀ ਹੈ ਔਰ ਸੁਣਨਯੋਗ ਪ੍ਰੋਗਰਾਮ ਹੈ। ਔਰ ਨਾਲ ਹੀ ਨਾਲ ਚਰਚਾ ਜਿਹੜੀ ਆ ਕਰਨੀ ਹੈ ਕਿ Bhagwant Maan ਦਾ ਇੱਕ ਹੋਰ ਮੰਤਰੀ ਜਿਹੜਾ ਕਸੂਤਾ ਫਸ ਗਿਆ, ਉਹਨੇ ਜਿਹੜੇ ਕੇਜਰੀਵਾਲ ਅਤੇ Bhagwant Maan ਵੀ ਫਸਾ ਦਿੱਤੇ ਆ। ਮਸਲਾ 933 ਕਰੋੜ ਦਾ ਹੈ, ਮਾਮਲਾ ਕੀ ਹੈ? ਇਸ ਤੇ ਵੀ ਬਹੁਤ ਅਹਿਮ ਚਰਚਾ ਕਰਨੀ ਹੈ। ਨਾਲ ਹੀ ਨਾਲ ਚਰਚਾ ਜਿਹੜੀ ਹੈ ਕਰਨੀ ਹੈ ਕਿ ਕੀ ਕੇਂਦਰ ਸਰਕਾਰ ਪੰਜਾਬ ਦੇ ਉੱਪਰ Bhagwant Maan ਦੀ ਸਰਕਾਰ ਦੇ ਰਾਹੀਂ ਕਾਬਜ਼ ਹੋ ਰਹੀ ਹੈ? ਕੀ Bhagwant Maan ਕੇਂਦਰ ਸਰਕਾਰ ਦੇ ਚੰਗੁਲ ਦੇ ਵਿੱਚ ਫਸ ਗਏ ਹੈ? ਕੀ Bhagwant Maan ਨੂੰ ਅੱਗੇ ਲਾ ਕੇ ਸਰਕਾਰ ਕੇਂਦਰ ਸਰਕਾਰ ਚਲਾ ਰਹੀ ਹੈ? ਇਸ ਤੇ ਬਹੁਤ ਵੱਡੇ ਸਵਾਲ ਖੜੇ ਹੋਏ ਆ, ਕਿਉਂਕਿ ਗਵਰਨਰ ਸਾਹਿਬ ਸਿੱਧੇ ਤੌਰ ਤੇ ਪੰਜਾਬ ਦੇ ਅਫਸਰਾਂ ਦੇ ਨਾਲ ਮੀਟਿੰਗਾਂ ਕਰਨੀਆਂ ਸ਼ੁਰੂ ਕਰ ਚੁੱਕੇ ਆ, ਸਵਾਲ ਖੜੇ ਹੋਏ ਆ। ਔਰ ਅਸੀਂ ਸਵੇਰ ਦੇ ਪ੍ਰੋਗਰਾਮ ਦੇ ਵਿੱਚ, ਰਾਤ ਦੇ ਪ੍ਰੋਗਰਾਮ ਦੇ ਵਿੱਚ ਵੀ ਚਰਚਾ ਕੀਤੀ ਸੀ ਕਿ ਗਵਰਨਰ ਸਾਹਿਬ ਦੀਆਂ ਇਸ ਮੀਟਿੰਗਾਂ ਤੋਂ ਬਾਅਦ ਸਿਆਸਤ ਕਾਫੀ ਭਖੂਗੀ। ਮਸਲਾ ਕੀ ਹੈ? ਇਸ ਤੇ ਅਹਿਮ ਜਿਹੜੀ ਚਰਚਾ ਕਰਨੀ ਹੈ। ਮੇਰੇ ਨਾਲ ਇੱਕ ਵਾਰ ਫਿਰ ਅੱਜ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰਗਾ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਜਦੋਂ ਕਾਂਗਰਸ ਸਰਕਾਰ ਸੀ, ਪਿਛਲੇ ਵਾਰੀ ਆਪਾਂ ਦੇਖਿਆ ਕਿ ਬੜਾ ਹੰਗਾਮਾ ਮਚਾਉਂਦੇ ਨਜ਼ਰ ਆਉਂਦੇ ਹੁੰਦੇ ਸੀਗੇ Bhagwant Maan. ਹਾਲਾਂਕਿ Bhagwant Maan ਵਿਰੋਧੀ ਧਿਰ ਦੇ ਵਿੱਚ ਸੀਗੇ, ਪਰ ਅੰਦਰ ਤਾਂ ਚਲੋ ਨਹੀਂ ਸੀ ਖੈਰ Bhagwant Maan, ਕਿਉਂਕਿ ਉਹ ਤਾਂ ਐਮਪੀ ਸੀਗੇ, ਵਿਧਾਨ ਸਭਾ ਦੇ ਅੰਦਰ ਉਹ ਨਹੀਂ ਸੀ ਹੁੰਦੇ, ਪਰ ਬਾਹਰ ਹੁੰਦਿਆਂ ਉਹ ਆਪਣੀ ਜਿਹੜੀ ਟੀਮ ਹੈ, ਕੁਲਤਾਰ ਸਿੰਘ ਸੰਧਵਾਂ ਹੋਣੀ ਵਿਧਾਨ ਸਭਾ 'ਚ ਸੀਗੇ ਕਿਉਂਕਿ ਐਮਐਲਏ ਸੀ, ਕੁਲਤਾਰ ਸੰਧਵਾਂ ਸੀ, ਹਰਪਾਲ ਚੀਮਾ ਸੀ, ਉਹਨਾਂ ਨੂੰ ਗਾਈਡ ਕਰਦੇ ਸੀ, ਉਹਨਾਂ ਨਾਲ ਸਲਾਹਾਂ ਕਰਦੇ ਸੀ ਔਰ ਲਿਖ ਲਿਖ ਦਿੰਦੇ ਹੁੰਦੇ ਸੀਗੇ, ਮੈਨੂੰ ਚੇਤਾ, ਸਪੀਕਰ ਨੂੰ ਕਿ ਸੈਸ਼ਨ ਜਿਹੜਾ ਉਹ ਲੰਮਾ ਹੋਣਾ ਚਾਹੀਦਾ, ਸੈਸ਼ਨ ਜਿਹੜਾ ਉਹ ਵੱਡਾ ਹੋਣਾ ਚਾਹੀਦਾ, ਘੱਟੋ ਘੱਟ ਸਾਲ ਦੇ ਵਿੱਚ 40 ਸਿਟਿੰਗਾਂ ਕਰਾਉਣ ਦਾ ਜਿਹੜਾ ਸੈਸ਼ਨ ਦੇ ਵਿੱਚ ਜਿਹੜੇ 40 ਸਿਟਿੰਗਾਂ ਕਰਾਉਣ ਦੀ ਜਿਹੜੀ ਆ ਮੰਗ ਰੱਖਦੇ ਹੁੰਦੇ ਸੀਗੇ। ਪਰ ਇਹਨਾਂ ਨੇ ਮੈਨੂੰ ਲੱਗਦਾ ਕਿ ਮਸਾਂ ਹੀ ਪਿਛਲੇ 2 ਸਾਲ ਜਿਹੜੇ ਲੰਘੇ ਆ, ਪਿਛਲੇ 2 ਸਾਲਾਂ ਦੇ ਵਿੱਚ ਵੀ ਮੈਨੂੰ ਲੱਗਦਾ ਇਹਨਾਂ ਨੇ 40 ਸਿਟਿੰਗਾਂ ਨਹੀਂ ਸੀ ਕਰਾਈਆਂ। ਚਲੋ ਹੁਣ ਤਾਂ 40 ਸਿਟਿੰਗਾਂ ਟੱਪ ਗਈਆਂ ਹੋਣਗੀਆਂ, ਜਦ ਕਿ ਇੱਕ ਸਾਲ ਦੇ ਵਿੱਚ 40 ਸਿਟਿੰਗਾਂ ਕਰਾਉਣ ਦੀ ਗੱਲ ਕਰਦੇ ਸੀ। ਹੁਣ ਇੰਨੇ ਬਹੁਤ ਅਹਿਮ ਮਸਲੇ ਆ ਪੰਜਾਬ ਦੇ ਅੰਦਰ। ਖੁਦ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰੀ ਇੱਕ ਮੰਗ ਪੱਤਰ ਦੇ ਕੇ ਆਏ ਸੀ ਕਿ ਭਾਈ 3 ਦਿਨਾਂ ਦਾ ਸੈਸ਼ਨ ਇੱਕ ਸਪੈਸ਼ਲ ਸੱਦ ਲਓ, ਉਹਦੇ ਤੇ ਗੱਲਬਾਤ ਆਪਾਂ ਕਰੀਏ ਸਿਟਿੰਗਾਂ, ਕਿਉਂਕਿ ਉਹਨਾਂ ਨੇ ਚਲੋ ਜਿਹੜੇ ਸੈਸ਼ਨ ਦੀ ਗੱਲ ਕੀਤੀ ਸੀ ਉਹ ਤਾਂ ਉਹਨਾਂ ਨੇ ਚੁੱਕ ਦਿੱਤਾ, ਉਠਾ ਦਿੱਤਾ। ਉਦੋਂ ਬਜਟ ਸੈਸ਼ਨ ਚੱਕਿਆ ਨਹੀਂ ਸੀ ਗਿਆ। ਉਹਨਾਂ ਨੇ ਕਿਹਾ ਸੀ ਕਿ ਸੈਸ਼ਨ ਸੱਦ ਲਓ 3 ਦਿਨਾਂ ਦਾ, 3 ਬੈਠਕਾਂ ਰੱਖੋ, ਉਹਦੇ ਵਿੱਚ 40-40 ਮਿੰਟ ਤੇ ਮੈਨੂੰ ਬੋਲਣ ਨੂੰ ਦੇ ਦਿਓ, ਤੁਸੀਂ ਸਾਰੇ ਜਣੇ ਬਹਿਸ ਕਰ ਲਈਏ ਬੇਅਦਬੀ ਦੇ ਮੁੱਦੇ ਤੇ, ਅੰਮ੍ਰਿਤਸਰ ਦੇ ਉਹਨਾਂ ਨੇ ਕੁਝ ਅਹਿਮ ਇਸ਼ੂ ਜਿਹੜੇ ਆ ਸੀਵਰੇਜ ਵਗੈਰਾ ਦੇ ਚੱਕੇ ਸੀਗੇ, ਕਿਸਾਨਾਂ ਦੀ MSP ਦਾ ਇਹ ਮੁੱਦਾ ਚੱਕਿਆ ਸੀ। ਉਹਨਾਂ ਨੇ 3 ਦਿਨਾਂ ਦਾ ਇੱਕ ਵਿਸ਼ੇਸ਼ ਕਿਹਾ ਸੀਗਾ ਵੀ ਭਾਈ ਸੱਦ ਲਓ। ਇਹਨਾਂ ਨੇ ਉਹ ਤਾਂ ਸੱਦਣਾ ਕੀ ਸੀ, ਇਹਨਾਂ ਨੇ ਸੱਦਿਆ ਹੀ 3 ਦਿਨ ਦਾ। ਅੱਗੇ ਮੌਨਸੂਨ ਸੈਸ਼ਨ ਹੀ 3 ਦਿਨ ਦਾ ਸੱਦ ਲਿਆ, ਐਕਸਟਰਾ ਦਾ 3 ਦਿਨ ਦਾ ਕੀ ਸੱਦਣਾ ਸੀ, ਸੱਦਿਆ ਹੀ 3 ਦਿਨ ਦਾ। ਤੇ ਕਿਵੇਂ ਦੇਖਦੇ ਹੋ ਕਿ ਇੰਨੇ ਅਹਿਮ ਮਸਲੇ ਆ, ਉਹਨਾਂ ਮਸਲਿਆਂ ਤੋਂ, ਪੰਜਾਬ ਦੇ ਲੋਕਾਂ ਦੇ ਸਵਾਲਾਂ ਤੋਂ ਭੱਜ ਰਹੇ ਨੇ Bhagwant Maan? ਇਹਨਾਂ 3 ਦਿਨਾਂ ਦੇ ਵਿੱਚ ਸ਼ਰਧਾਂਜਲੀਆਂ ਹੀ ਦੇ ਹੋਣੀਆਂ ਨੇ, ਔਰ ਕੀ ਇਹਦੇ ਵਿੱਚ ਸਵਾਲ ਚੱਕ ਪਾਉਣਗੇ ਵਿਧਾਇਕ, ਕੀ ਕੁਝ ਇਹਦੇ ਵਿੱਚ ਕਰ ਪਾਉਣਗੇ, ਕੀ ਇਹਦੇ ਵਿੱਚ ਬਿਜ਼ਨਸ ਚੱਲੂਗਾ, ਕੀ ਕੰਮਕਾਜ ਹੋਊਗਾ? ਮਤਲਬ ਹੈਰਾਨੀ ਵਾਲੀ ਗੱਲ ਹੈ ਜੀ।
ਸੁਖਵਿੰਦਰ ਜੀ, ਬਿਲਕੁਲ ਤੁਸੀਂ ਠੀਕ ਫਰਮਾਇਆ ਜੋ ਤੁਸੀਂ ਗੱਲਾਂ Aam Aadmi Party ਦੀ ਸਰਕਾਰ ਦੇ ਬਜਟ ਸੈਸ਼ਨ ਜਾਂ ਦੂਜੇ ਸੈਸ਼ਨਾਂ ਦੇ ਸੰਬੰਧੀ ਗੱਲ ਕੀਤੀ। ਅੱਜ 5 ਮਹੀਨਿਆਂ ਬਾਅਦ ਕੈਬਨਿਟ ਦੀ ਮੀਟਿੰਗ ਹੁੰਦੀ ਆ ਔਰ ਉਸ ਮੀਟਿੰਗ ਦੇ ਵਿੱਚ ਇਹ ਫੈਸਲਾ ਕੀਤਾ ਜਾਂਦਾ ਕਿ ਮਾਨਸੂਨ ਸੈਸ਼ਨ ਜਿਹੜਾ ਸਤੰਬਰ ਮਹੀਨੇ ਦੇ ਪਹਿਲੇ ਹਫ਼ਤੇ ਦੇ ਵਿੱਚ ਜਿਹੜਾ ਉਹ ਕੀਤਾ ਜਾਵੇਗਾ, 3 ਦਿਨ ਦਾ ਸੈਸ਼ਨ ਜਿਹੜਾ। ਤਾਂ ਬਿਲਕੁਲ ਸਹੀ ਗੱਲ ਹੈ ਕਿ ਜਦੋਂ ਪਹਿਲੇ ਦਿਨ ਸੈਸ਼ਨ ਜਦੋਂ ਸ਼ੁਰੂ ਹੁੰਦਾ 2 ਤਰੀਕ ਨੂੰ, ਉਸ ਦਿਨ ਤਾਂ ਸ਼ਰਧਾਂਜਲੀਆਂ ਦੇ ਵਿੱਚ ਕੰਮ ਨਿਬੜ ਕੇ ਤੇ ਸੈਸ਼ਨ ਜਿਹੜਾ ਉਠਾ ਦਿੱਤਾ ਜਾਣਾ। 3 ਤਰੀਕ ਨੂੰ ਹੋ ਸਕਦਾ ਕਿ ਕੁਝ ਮੁੱਦਿਆਂ ਤੇ ਕੋਈ ਗੱਲਬਾਤ ਹੋਵੇ ਤੇ ਚੌਥਾ ਦਿਨ ਤਾਂ ਫਿਰ ਅੱਧਾ ਦਿਨ ਹੀ ਜਿਹੜਾ ਸਮਾਪਤੀ ਦਾ ਲੱਗਦਾ ਹੁੰਦਾ। ਤੁਸੀਂ 3 ਦਿਨ ਕਹਿ ਰਹੇ, ਮੈਨੂੰ ਇਸ ਤਰ੍ਹਾਂ ਲੱਗਦਾ ਕਿ ਮਹਿਜ਼ ਇੱਕ ਦਿਨ ਦਾ ਹੀ ਇਹ ਸੈਸ਼ਨ ਜਿਹੜਾ ਹੋਵੇਗਾ, ਕਿਉਂਕਿ ਬੀਤੇ ਸਮੇਂ ਦੇ ਵਿੱਚ Aam Aadmi Party ਦੀ ਸਰਕਾਰ 'ਚ ਜਿੰਨੇ ਸੈਸ਼ਨ ਹੋਏ ਨੇ ਉਹ ਸਾਰੇ ਲੋਕਾਂ ਦੇ ਸਾਹਮਣੇ ਆ, ਜਾਂ 2 ਦਿਨ ਜਾਂ 3 ਦਿਨ, ਬਸ ਇਸ ਤੋਂ ਵੱਧ ਕੋਈ ਸੈਸ਼ਨ ਜਿਹੜਾ ਚੱਲਿਆ ਨਹੀਂ। ਜਦੋਂ ਕਿ ਬੀਤੇ ਦੌਰ 'ਚ Bhagwant Maan ਹੁਣੀ ਜਾਂ Aam Aadmi Party ਖੁਦ ਇਹ ਗੱਲ ਕਹਿੰਦੀ ਰਹੀ ਆ ਕਿ ਸੈਸ਼ਨ ਲੰਮਾ ਹੋਣਾ ਚਾਹੀਦਾ ਤਾਂ ਜੋ ਵਿਧਾਇਕ, ਮੰਤਰੀ, ਜੋ ਵਿਰੋਧੀ ਧਿਰ ਆਪਣੋ ਆਪਣੇ ਹਲਕੇ ਦੀਆਂ ਗੱਲਾਂ ਜਿਹੜੀਆਂ ਉਹ ਰੱਖ ਸਕਣ, ਖੁੱਲ੍ਹ ਕੇ ਗੱਲ ਕਰ ਸਕਣ। ਬਿਲਕੁਲ ਸਹੀ ਕਿਹਾ ਕਿ ਲਿਖਤੀ ਤੌਰ ਤੇ ਇਹ ਉਸ ਸਮੇਂ ਦੇ ਸਪੀਕਰ ਨੂੰ ਦਿੰਦੇ ਰਹੇ ਆ। ਪਰ ਜਦੋਂ ਹੁਣ Aam Aadmi Party ਦੀ ਸਰਕਾਰ ਆਈ, ਆਪ ਸੱਤਾਧਾਰੀ ਧਿਰ ਬਣੀ ਆ, ਤੇ ਆਪ ਬਿਲਕੁਲ ਪਹਿਲਿਆਂ ਨਾਲੋਂ ਵੀ ਉਲਟ ਇਹਨਾਂ ਨੇ ਇਹਨਾਂ ਸੈਸ਼ਨਾਂ ਨੂੰ ਜਿਹੜਾ ਉਹ ਸੀਮਤ ਜਿਹੜਾ ਉਹ ਕਰ ਦਿੱਤਾ। ਪ੍ਰਸ਼ਨ ਹੈ ਕਿਉਂ? ਪ੍ਰਸ਼ਨ ਸਿੱਧੂ ਸਾਹਿਬ ਕਿਉਂ? ਕਿਉਂਕਿ ਇਸ ਕਰਕੇ ਕਿਉਂਕਿ ਇਸ ਵੇਲੇ ਪੰਜਾਬ 'ਚ ਅਜਿਹੇ ਕਈ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਪੰਜਾਬ ਦੇ ਲੋਕ ਇਹ ਚਾਹੁੰਦੇ ਆ ਕਿ ਹਾਂ ਭਈ ਇਹਨਾਂ ਦੇ ਉੱਤੇ ਬਹਿਸ ਹੋਵੇ, ਪਰ ਸ਼ਾਇਦ ਉਹ ਜਿਹੜੀ ਬਹਿਸ ਹੋਣੀ ਚਾਹੀਦੀ ਆ ਉਹ ਬਹਿਸ ਕਰਾਉਣ ਦੇ ਯੋਗ Aam Aadmi Party ਦੀ ਸਰਕਾਰ ਹੀ ਨਹੀਂ ਹੈਗੀ, ਜਾਂ ਇੱਕ ਗੱਲ ਇਹ ਹੋ ਸਕਦੀ ਹੈ ਕਿ ਇਸ ਸੈਸ਼ਨ ਦੇ ਦੌਰਾਨ ਜਾਂ ਜਿਹੜੇ ਵੀ ਸੈਸ਼ਨ ਚੱਲਣਗੇ, ਜਦੋਂ ਉੱਥੇ ਵਿਰੋਧੀ ਧਿਰ, ਚਲੋ ਵਿਰੋਧੀ ਧਿਰ ਦੇ ਨਾਮ ਦੀ ਵਿਰੋਧੀ ਧਿਰ ਆ, ਉਹਨਾਂ ਦਾ ਵੀ ਪੱਲੇ ਕੱਖ ਨਹੀਂ ਹੈਗਾ, ਕਿ ਜੇਕਰ ਉੱਥੇ ਮੁੱਦੇ ਉੱਠਦੇ ਆ ਜਾਂ ਉੱਥੇ ਚਰਚਾਵਾਂ ਹੁੰਦੀਆਂ ਨੇ, ਕੀ Bhagwant Maan ਕੋ, ਕੀ ਦੂਜੇ ਮੰਤਰੀਆਂ ਕੋ, ਕੀ ਵਿਧਾਇਕਾਂ ਕੋ ਉਹਨਾਂ ਚੀਜ਼ਾਂ ਦਾ ਕੋਈ ਜਵਾਬ ਹੈਗਾ ਕਿ ਜਾ ਕੇ ਉਹ ਲੋਕਾਂ ਦੇ ਵਿੱਚ ਦੱਸ ਸਕਣ ਕਿ ਅਸੀਂ ਵਿਧਾਨ ਸਭਾ ਦੇ ਵਿੱਚ ਇਹ ਇਹ ਮਤੇ ਪਾਸ ਕੀਤੇ ਆ ਜਾਂ ਅਸੀਂ ਇਹ ਕੁਝ ਕੀਤਾ? ਸ਼ਾਇਦ ਇਹਨਾਂ ਹੀ ਚੀਜ਼ਾਂ ਦੇ ਕਾਰਨ ਕਿ ਨਾ ਤਾਂ ਉਹਨਾਂ ਕੋਲ ਮੁੱਦੇ ਹੱਲ ਹੋ ਰਹੇ ਆ, ਨਾ ਹੀ ਕੋਈ ਨਵਾਂ ਪ੍ਰੋਗਰਾਮ ਜਿਹੜਾ ਦਿੱਤਾ ਜਾ ਰਿਹਾ, ਤੇ ਸ਼ਾਇਦ ਇਸੇ ਹੀ ਕਾਰਨ ਜਿਹੜੀ ਆ ਫੇਸ ਕਰਨ ਤੋਂ ਡਰਦੇ ਹੋਏ ਨਾ ਵਿਰੋਧੀ ਧਿਰ ਨੂੰ, ਵਿਰੋਧੀ ਧਿਰ ਤਾਂ ਮੈਂ ਪਹਿਲੀ ਗੱਲ ਕਹਿਤੀ ਕਿ ਉਹ ਨਾਮ ਦੀ ਵਿਰੋਧੀ ਧਿਰ ਆ, ਤੇ ਵਿਧਾਨ ਸਭਾ ਤੋਂ ਬਾਹਰ ਜੇਕਰ ਉਹ ਅੰਦਰ ਕੁਝ ਕਰਦੇ ਆ ਤੇ ਵਿਧਾਨ ਸਭਾ ਦੇ ਬਾਹਰ ਆਣ ਕੇ ਲੋਕਾਂ ਨੂੰ ਕੀ ਜਵਾਬ ਦੇਣਾ, ਕਿਉਂਕਿ ਲੋਕਾਂ ਨੂੰ ਜਵਾਬ ਦੇਣ ਜੋਗਾ ਹੈ ਹੀ ਨਹੀਂ। ਜਿਸ ਤਰੀਕੇ ਨਾਲ ਕੰਵਰ ਵਿਜੇ ਪ੍ਰਤਾਪ ਸਿੰਘ ਹੋਣੀ ਬੀਤੇ ਦੌਰ ਦੇ ਵਿੱਚ ਬੇਅਦਬੀਆਂ ਦੇ ਮੁੱਦੇ ਨੂੰ ਬੜੀ ਗੰਭੀਰਤਾ ਨਾਲ ਉਠਾਉਂਦੇ ਰਹੇ ਆ, ਕਦੇ ਵੀ ਉਹਨਾਂ ਨੂੰ ਬੋਲਣ ਦਾ ਜਿਹੜਾ ਮੌਕਾ ਆ ਉਹ ਨਹੀਂ ਦਿੱਤਾ ਗਿਆ ਸਪੀਕਰ ਸਾਹਿਬ ਵੱਲੋਂ। ਸਪੀਕਰ ਸਾਹਿਬ ਦਾ ਉੱਥੇ ਤਾਨਾਸ਼ਾਹੀ ਰਵੱਈਆ ਸਾਹਮਣੇ ਆਉਂਦਾ ਕਿ ਹਾਂ ਵੀ ਬਹਿ ਜਾਓ, ਬਹਿ ਜਾਓ, ਬਹਿ ਜਾਓ, ਬੜਾ ਇਸ ਤਰੀਕੇ ਦਾ ਉਹ ਕਰਦੇ ਆ। ਤਾਂ ਜਿੱਥੇ ਇਹੋ ਜਿਹੀ ਸਥਿਤੀ ਹੋਵੇ ਕਿ ਜਿੱਥੇ ਤੁਹਾਡੇ ਕੋਲ ਮੁੱਖ ਮੰਤਰੀ ਸਾਹਿਬ ਆਉਂਦੇ ਜ਼ਰੂਰ ਆ ਸੈਸ਼ਨ ਦੇ ਵਿੱਚ, ਤਾਂ ਸਾਹਮਣੇ ਮਿਸਟਰ ਪ੍ਰਤਾਪ ਸਿੰਘ ਬਾਜਵਾ ਬੈਠੇ ਹੁੰਦੇ ਆ, ਥੋੜਾ ਬਹੁਤਾ ਲਾਲਾ ਲਾਲਾ ਕਰਕੇ ਮਿਸਟਰ ਬਾਜਵਾ ਮੇਰੀ ਅੱਖਾਂ 'ਚ ਵੇਖੋ, ਮੇਰੀ ਅੱਖਾਂ 'ਚ ਵੇਖੋ, ਇੰਨੀ ਗੱਲ ਕਹਿ ਕੇ ਆਪਣੀ ਫੋਟੋ ਦਿਖਾ ਕੇ ਉਹ ਵੀ ਉੱਥੇ ਚੱਲਦੇ ਬਣਦੇ ਆ। ਤੇ ਅਸਲ ਕੰਮ ਜਿਹੜੇ ਹੋਣੇ ਹੁੰਦੇ ਵਿਧਾਨ ਸਭਾ 'ਚ ਉਹ ਸਿੱਧੂ ਸਾਹਿਬ ਹੁੰਦੇ ਹੀ ਨਹੀਂ। ਤਾਂ ਫਿਰ ਲੋਕਾਂ ਦੇ ਵਿੱਚ ਉਹ ਚਰਚਾਵਾਂ ਜ਼ਰੂਰ ਬਣਦੀਆਂ ਨੇ, ਜਿਸ ਤਰੀਕੇ ਦੀ ਚਰਚਾ ਜਿਹੜੀ ਅਸੀਂ ਕਰ ਰਹੇ ਹਾਂ ਕਿ Aam Aadmi Party ਆਪਣੇ ਉਹਨਾਂ ਆਦਰਸ਼ਾਂ ਤੋਂ ਪੂਰਨ ਤੌਰ ਤੇ ਭਟਕ ਚੁੱਕੀ ਆ ਜਿਨ੍ਹਾਂ ਦੀ ਗੱਲ ਇਹ ਵਿਰੋਧੀ ਧਿਰ ਦੇ ਰੂਪ ਜਦੋਂ ਵਿਰੋਧੀ ਧਿਰ ਦੇ ਵਿੱਚ ਹੁੰਦੀ ਸੀ ਉਦੋਂ ਕਰਦੀ ਸੀ, ਉਦੋਂ ਆਦਰਸ਼ ਇਹਨਾਂ ਦੇ ਹੋਰ ਸਨ। ਹੁਣ ਕਿਉਂਕਿ ਲੋਕਾਂ ਦੀ ਕਚਹਿਰੀ 'ਚ ਜਾਣਾ ਹੁੰਦਾ, ਲੋਕਾਂ ਨਾਲ ਸਿੱਧਾ ਰਾਬਤਾ, ਕਿਉਂਕਿ ਲੋਕ ਪੁੱਛਦੇ ਆ ਕਿ 2.5 ਸਾਲਾਂ 'ਚ ਤੁਸੀਂ ਕੀ ਕੀਤਾ। ਵਿਧਾਨ ਸਭਾ ਸੈਸ਼ਨ ਦੀ ਤਾਂ ਗੱਲ ਸੁਣੋ, ਹੋਰ ਕਈ ਮੁੱਦੇ ਨੇ ਜਿਹਦੇ ਨਾਲ ਪੰਜਾਬ ਦਾ ਨੁਕਸਾਨ ਸਿੱਧੂ ਸਾਹਿਬ ਦਿਨ ਬ ਦਿਨ ਹੋ ਰਿਹਾ। ਤੇ ਸ਼ਾਇਦ ਇਹੋ ਹੀ ਕਾਰਨ ਆ ਕਿ ਸਰਕਾਰ ਕੋਲੋਂ ਲੋਕਾਂ ਦੇ ਪ੍ਰਤੀ ਜਵਾਬਦੇਹ ਹੋਣ ਤੋਂ ਬਚਣ ਕਾਰਨ ਹੀ ਇਹ ਜਿਹੜੇ ਸੈਸ਼ਨ ਨੇ ਇਹ ਛੋਟੇ ਰੱਖੇ ਜਾਂਦੇ ਆ। ਈਵਨ ਕਿ ਆਪਣੇ ਵਿਧਾਇਕਾਂ ਨੂੰ ਵੀ, ਜਿਹੜੇ Aam Aadmi Party ਦੇ ਵਿਧਾਇਕ ਨੇ, ਉਹਨਾਂ ਨੂੰ ਵੀ ਇਹ ਮੌਕਾ ਨਹੀਂ ਮਿਲਦਾ ਕਿ ਆਪਣੇ ਹਲਕੇ ਦੀਆਂ ਸਮੱਸਿਆਵਾਂ ਨੂੰ ਉੱਥੇ ਜਾ ਕੇ ਰੱਖ ਸਕਣ, ਉਹਨਾਂ ਦੇ ਹੱਲ ਸੰਬੰਧੀ ਕੋਈ ਗੱਲ ਕਰ ਸਕਣ। ਇੱਕ ਲਿਸਟ ਬਣਦੀ ਆ ਕਿ ਹਾਂ ਵੀ ਤੁਸੀਂ ਇੰਨੇ ਚਿਰ ਬੋਲਣਾ, ਇੰਨੇ ਚਿਰ ਬੋਲਣਾ, ਤੇ ਜਾਂ ਫਿਰ ਇੱਕ ਦੂਜੇ ਨੂੰ ਗਾਲੀ ਗਲੋਚ ਕੱਢ ਕੇ ਵਾਪਸ ਆ ਜਾਂਦੇ ਨੇ ਆ। ਤਾਂ ਇਹੋ ਹੀ ਕਾਰਨ ਆ ਸਿੱਧੂ ਸਾਹਿਬ ਕਿ ਜਿਹੜਾ Aam Aadmi Party ਵੱਲੋਂ ਸੈਸ਼ਨ ਜਿਹੜੇ ਛੋਟੇ ਰੱਖੇ ਜਾ ਰਹੇ ਆ, ਕਿਉਂਕਿ ਲੋਕਾਂ ਦੀ ਕਚਹਿਰੀ ਵਿੱਚ ਜਾਂ ਲੋਕਾਂ ਨੂੰ ਜਵਾਬ ਦੇਣ ਵਾਸਤੇ ਇਹਨਾਂ ਕੋਲ ਕੁਝ ਬਚਦਾ ਹੀ ਨਹੀਂ ਆ। ਬੀਤੇ ਸਮੇਂ ਦੀ ਜਿਹੜੀ ਕਾਰਜਕਾਰੀ ਉਹ ਦੱਸਦੀ ਆ। ਤਾਂ ਇਹੋ ਹੀ ਕਾਰਨ ਹੈ ਸਿੱਧੂ ਸਾਹਿਬ ਕਿ Aam Aadmi Party ਦੇ ਇਹ ਸੈਸ਼ਨ ਜਿਹੜੇ ਨੇ ਕੇਵਲ ਨਾਮ ਦੇ ਸੈਸ਼ਨ ਹੋ ਰਹੇ ਨੇ, ਕੋਈ ਉੱਥੇ ਗੰਭੀਰਤਾ ਨਾਲ ਮੁੱਦੇ ਨਹੀਂ ਜੇ ਵਿਚਾਰੇ ਜਾਂਦੇ। ਤੁਸੀਂ ਵੇਖ ਲਿਓ 3 ਦਿਨਾਂ 'ਚ ਕੀ ਹੋਣਾ, ਉੱਥੇ ਵੀ ਇੱਕ ਦੂਜੇ ਨੂੰ ਗਾਲਾਂ ਕੱਢਣਗੇ, ਲਾਰਾ ਲਾਰਾ ਹੋਊਗੀ, ਜਿਹੜੇ ਅਸਲ ਮੁੱਦੇ ਨੇ ਉਹਨਾਂ ਤੇ ਕਿਸੇ ਨੇ ਗੱਲ ਹੀ ਨਹੀਂ ਕਰਨੀ, ਤੇ ਜੇਕਰ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੂੰ ਬਿਠਾ ਦਿੱਤਾ ਜਾਊਗਾ। ਅੱਜ ਅਕਾਲੀ ਦਲ ਦਾ ਜਦੋਂ ਵਿਧਾਇਕ ਸ਼ਾਮਲ ਹੋਇਆ ਤੇ ਮੁੱਖ ਮੰਤਰੀ ਸਾਹਿਬ ਉਹਦੀ ਬੜੀਆਂ ਤਾਰੀਫਾਂ ਕਰ ਰਹੇ ਸੀ ਕਿ ਹਾਂ ਭਾਈ ਇਹ ਬੜੇ ਵਕਤ, ਉਹ ਵੀ ਇੰਨੀ ਗੱਲ ਕਹਿ ਰਹੇ ਸੀ ਕਿ ਮੈਂ ਹਲਕੇ ਦੇ ਵਿਕਾਸ ਵਾਸਤੇ ਅੱਜ ਜਿਹੜਾ ਇਸ ਪਾਰਟੀ ਨੂੰ ਜੁਆਇਨ ਕੀਤਾ। ਹੁਣ ਬਾਕੀ ਜਿਹੜੇ ਹਲਕੇ ਨੇ 117 ਹਲਕੇ, ਕੀ ਉੱਥੇ ਦਾ ਵਿਕਾਸ ਤੁਸੀਂ ਵੇਖ ਲਓ, ਉੱਥੋਂ ਦੀਆਂ ਸਮੱਸਿਆਵਾਂ ਵੇਖ ਲਓ, ਕਿ ਉੱਥੋਂ ਦੇ ਵਿਧਾਇਕਾਂ ਨੇ ਕਦੀ ਜਾ ਕੇ ਉੱਥੇ ਗੱਲ ਚੁੱਕੀ ਆ ਵਿਧਾਨ ਸਭਾ ਦੇ ਚੱਲਦੇ ਸੈਸ਼ਨ ਦੌਰਾਨ? ਮੈਨੂੰ ਤਾਂ ਸਿੱਧੂ ਸਾਹਿਬ ਨਜ਼ਰ ਨਹੀਂ ਆਇਆ। ਹਾਂ, ਬਾਹਵਾਂ ਟੁੰਗਦੇ ਨਜ਼ਰ ਜਿਹੜੇ ਜ਼ਰੂਰ ਆਏ ਨੇ, Bhagwant Maan ਹੋਣੇ ਵੀ ਤੇ ਦੂਜੇ ਪਾਸੇ ਪ੍ਰਤਾਪ ਸਿੰਘ ਬਾਜਵਾ ਹੋਣੇ ਵੀ। ਚਾਹੀਦਾ ਤਾਂ ਸਿੱਧੂ ਸਾਹਿਬ ਇਹੋ ਹੀ ਸੀ ਕਿ ਵਾਕਈ ਬਜਟ ਆ ਜਿਹੜਾ, ਮਾਫ ਕਰਨਾ, monsoon session ਜਿਹੜਾ ਲੰਮਾ ਕੀਤਾ ਜਾਂਦਾ, ਘੱਟ ਤੋਂ ਘੱਟ 10 ਦਿਨ ਦਾ ਹੀ ਰੱਖ ਲਓ, 40 ਦਿਨ ਤਾਂ ਚਲੋ ਕੀ ਕਰਨਾ, ਪਰ 3 ਦਿਨ ਦੇ ਵਿੱਚ ਸਿੱਧੂ ਸਾਹਿਬ ਇੱਕ ਦਿਨ ਜਿਹੜਾ ਉਹ ਕੰਮ ਹੋਵੇਗਾ। ਇਹ ਗੱਲ ਜਿਹੜੀ ਆ Aam Aadmi Party ਦੇ ਉਸ ਕਿਰਦਾਰ ਨੂੰ ਨੰਗਾ ਕਰਦੀ ਆ ਕਿ ਜੋ ਅਸਲ ਵਿੱਚ ਹੈ ਕੀ।
ਬਿਲਕੁਲ ਬਿਲਕੁਲ। ਤਾਂ ਦੇਖਦੇ ਹਾਂ ਕਿ ਹੁਣ, ਪਰ ਗੱਲ ਇਹ ਆ ਵੀ ਕਿੰਨਾ ਕੁ ਟਾਈਮ ਇਹ ਸਵਾਲਾਂ ਤੋਂ ਭੱਜਣਗੇ। ਬੇਸ਼ੱਕ ਕਿਉਂਕਿ ਹੁਣ ਵਿਰੋਧੀਆਂ ਤੇ ਵੀ ਇਹ ਆਸ ਬਹੁਤੀ ਨਹੀਂ ਹੈ ਕਿ ਉਹ ਬੋਲਦੇ ਨਹੀਂ। ਆਪਾਂ ਦੇਖ ਰਹੇ ਹਾਂ ਕਿ ਪੰਜਾਬ ਦੇ ਵਿੱਚੋਂ ਵਿਰੋਧੀ ਧਿਰ ਵੀ ਜਿਹੜੀ ਇੱਕ ਤਰੀਕੇ ਨਾਲ ਖਤਮ ਹੈ ਤੇ ਸਰਕਾਰ ਆਪਣੇ ਤੋਂ ਡਰਦੀ ਜਿਹੜੀ ਉਹ ਭੱਜੀ ਜਾ ਰਹੀ ਹੈ। ਪਰ ਹੁਣ ਗੱਲ ਇਹ ਹੈ ਕਿ ਲੋਕ ਆਸ ਵੀ ਜਿਹੜੀ ਆ ਉਹ ਕੀ ਰੱਖਣ ਵਿਰੋਧੀਆਂ ਤੋਂ, ਅੰਦਰ ਉਹ ਬੋਲਦੇ ਨਹੀਂ, ਪਰ ਲੋਕਾਂ ਦੇ ਮਨਾਂ ਦੇ ਵਿੱਚ ਤਾਂ ਸਵਾਲ ਹੈਗੇ ਹੀ ਹੈ ਨਾ। ਇੰਨੇ ਦਿਨ ਹੋ ਗਏ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਆਈ ਨੂੰ ਔਰ ਉਹਦੇ ਤੇ ਵੀ ਮੁੱਖ ਮੰਤਰੀ Bhagwant Maan ਚੁੱਪ ਹੈ। ਮੈਂ ਸਾਡੇ ਪੱਤਰਕਾਰਾਂ ਤੇ ਵੀ ਹੈਰਾਨ ਆ ਜਿਹੜੇ ਸੀਐਮ ਦੀਆਂ ਜਿਹੜੀਆਂ ਉਹ ਪ੍ਰੈਸ ਕਾਨਫਰੰਸਾਂ ਦੇ ਵਿੱਚ ਜਾਂਦੇ ਆ, ਜਿਹੜੇ ਸਵਾਲ ਕਰਨ ਵਾਲੇ ਸਾਡੇ ਵਰਗੇ ਪੱਤਰਕਾਰ ਨੇ, ਉਹਨਾਂ ਨੂੰ ਨਾ ਤਾਂ ਸੱਦੇ ਹੀ ਦਿੱਤੇ ਜਾਂਦੇ ਆ ਤੇ ਨਾ ਹੀ ਕਿਸੇ ਨੂੰ ਜਾਣ ਦਿੱਤਾ ਜਾਂਦਾ ਉਸ ਪ੍ਰੈਸ ਕਾਨਫਰੰਸਾਂ ਦੇ ਵਿੱਚ। ਸਿਰਫ ਚਹੇਤੇ ਪੱਤਰਕਾਰਾਂ ਨੂੰ ਬੁਲਾਇਆ ਜਾਂਦਾ। ਤੇ ਉੱਥੇ ਮੈਂ ਹੈਰਾਨ ਆ ਕਿ ਸੀਐਮ ਦੀਆਂ ਦੋ ਤਿੰਨ ਪ੍ਰੈਸ ਕਾਨਫਰੰਸਾਂ ਹੋ ਗਈਆਂ, ਕਿਸੇ ਨੇ ਸਵਾਲ ਹੀ ਨਹੀਂ ਪੁੱਛਿਆ। ਸੀਐਮ ਨੂੰ ਤਾਂ ਪੁੱਛਣਾ ਕੀ ਹੈ, ਮੰਤਰੀਆਂ ਤੱਕ ਨੂੰ ਨਹੀਂ ਪੁੱਛਿਆ ਕਿ ਭਾਈ ਤੁਸੀਂ ਲਾਰੈਂਸ ਦੀ ਬਿਸ਼ਨੋਈ ਦੀ ਇੰਟਰਵਿਊ ਤੇ ਬੋਲੇ ਕਿਉਂ ਨਹੀਂ। ਮਤਲਬ ਇਹੋ ਜਿਹੇ ਸਵਾਲ ਬੇਸ਼ੱਕ ਪੱਤਰਕਾਰ ਨਾ ਪੁੱਛਣ, ਬੇਸ਼ੱਕ ਜਿਹੜੇ ਉਹ ਵਿਰੋਧੀ ਧਿਰ ਨਾ ਪੁੱਛੇ, ਬੇਸ਼ੱਕ Bhagwant Maan ਵਿਧਾਨ ਸਭਾ 'ਚੋਂ ਵੀ ਭੱਜ ਜਾਣ, ਪਰ ਪੰਜਾਬ ਦੇ ਲੋਕਾਂ ਦੇ ਮਨਾਂ ਦੇ ਵਿੱਚ ਜਿਹੜੇ ਸਵਾਲ ਪੈਦਾ ਹੋਏ ਅਣਖੀ ਸਾਹਿਬ, ਉਹਨਾਂ ਤੋਂ ਭੱਜਿਆ ਨਹੀਂ ਜਾਣਾ।
ਉਹ ਤਾਂ ਕੁਦਰਤੀ ਹੈ ਸਿੱਧੂ ਸਾਹਿਬ, ਪੰਜਾਬ ਦੇ ਲੋਕਾਂ ਨੂੰ ਤਾਂ ਜਵਾਬ ਸਰਕਾਰ ਨੇ ਦੇਣਾ, ਸਰਕਾਰ ਅਜੇ ਤੱਕ ਚੁੱਪ ਆ। ਪੱਤਰਕਾਰ ਸਵਾਲ ਕਰਨ ਜਾਂ ਨਾ ਕਰਨ, ਲੋਕ ਤਾਂ ਸਿੱਧੂ ਸਾਹਿਬ ਇਸ ਗੱਲ ਨੂੰ ਜਾਣਨਾ ਚਾਹੁੰਦੇ ਆ ਕਿ ਉਸ ਹਮਾਮ 'ਚ ਹੋਇਆ ਕੀ, ਉਸ ਹਮਾਮ 'ਚ ਕਿਹੜਾ ਕਿਹੜਾ ਵਿਅਕਤੀ ਨੰਗਾ ਹੈ। ਕੇਵਲ ਲਾਰੈਂਸ ਬਿਸ਼ਨੋਈ ਦੀ ਤੁਸੀਂ ਗੱਲ ਸਿੱਧੂ ਸਾਹਿਬ ਨਾ ਕਰੋ। ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਕੇਂਦਰ ਦੇ ਪ੍ਰੋਜੈਕਟ ਦਿਨ ਬ ਦਿਨ ਰੱਦ ਹੋ ਰਹੇ ਆ ਔਰ ਦੂਜੇ ਪਾਸੇ Bhagwant Maan ਹੁਣੀ ਅਜੇ ਵੀ ਆਪਣਾ ਅੜਿੱਕਾ ਡਾਹ ਕੇ ਪੂਰਨ ਤੌਰ ਤੇ ਕੇਂਦਰ ਸਰਕਾਰ ਨਾਲ ਕਿਸੇ ਪਾਸੇ ਸੁਲ੍ਹਾ ਸਫਾਈ ਵਾਲੇ ਪਾਸੇ ਰਸਤੇ ਨਹੀਂ ਪੈ ਰਹੇ। ਕਈ ਪ੍ਰੋਜੈਕਟ ਜਿਹੜੇ ਰੱਦ ਹੋਣ ਕਰਕੇ ਪੰਜਾਬ ਦਾ ਵਿਕਾਸ ਕਿਸ ਹੱਦ ਤੱਕ ਡੱਕਿਆ ਜਾ ਰਿਹਾ, ਕਿੰਨੀਆਂ ਯੋਜਨਾਵਾਂ ਜਿਹੜੀਆਂ ਫੇਲ ਹੋ ਰਹੀਆਂ। ਸਿੱਧੂ ਸਾਹਿਬ ਅਣਗਿਣਤ ਸਵਾਲ ਨੇ, ਪੰਜਾਬ ਦੇ ਲੋਕ ਉਹ ਜਾਣਨਾ ਚਾਹੁੰਦੇ ਆ ਕਿ ਹਾਂ ਭਈ ਲਾਰੈਂਸ ਬਿਸ਼ਨੋਈ ਨੂੰ ਚਲੋ ਰਹਿਣ ਦਿਓ, ਛੱਡੋ ਉਸ ਗੱਲ ਨੂੰ, ਜਿਹੜਾ ਆਮ ਲੋਕਾਂ ਨਾਲ ਸੰਬੰਧਿਤ ਮੁੱਦੇ ਨੇ, ਜਿੱਥੇ ਸੜਕਾਂ ਤੇ ਤੁਸੀਂ ਵੀ ਨਿਕਲਣਾ ਮੈਂ ਵੀ ਨਿਕਲਣਾ, ਉਹਨਾਂ ਸੜਕ ਜਿਹੜੇ ਕੇਂਦਰ ਸਰਕਾਰ ਹੀ ਉਹ ਰੱਦ ਕਰ ਰਹੀ ਆ, ਉਹ ਮੁੱਦਾ, ਅਮਨ ਕਾਨੂੰਨ ਦੀ ਸਥਿਤੀ ਦਾ ਮੁੱਦਾ, ਬੇਰੁਜ਼ਗਾਰਾਂ ਪੈਨਸ਼ਨ ਦਾ ਮੁੱਦਾ, ਕਿੰਨੇ ਮੁੱਦੇ ਨੇ ਜਿਨ੍ਹਾਂ ਮੁੱਦਿਆਂ ਦੇ ਉੱਤੇ ਸਰਕਾਰ ਦਾ ਸੱਤਾ ਵਿੱਚ ਆਉਣ ਤੋਂ ਪਹਿਲਾਂ ਰੁਖ ਹੋਰ ਸੀ ਤੇ ਹੁਣ ਉਹਨਾਂ ਸਵਾਲਾਂ ਦਾ ਜਵਾਬ ਦੇਣ ਤੋਂ ਸਰਕਾਰ ਜਿਹੜੀ ਭੱਜਦੀ ਨਜ਼ਰ ਨਹੀਂ ਆਉਂਦੀ, ਭੱਜ ਚੁੱਕੀ ਆ। ਇਸ ਤਰੀਕੇ ਨਾਲ ਗੱਲ ਕਰੀਏ ਓਲਡ ਪੈਨਸ਼ਨ ਸਕੀਮ ਦੇ ਸੰਬੰਧੀ ਤੁਸੀਂ ਦੱਸ ਦਿਓ ਕਿ ਕਦੇ ਮੁੱਖ ਮੰਤਰੀ ਸਾਹਿਬ ਨੇ ਕਦੇ ਕੋਈ ਗੱਲ ਕੀਤੀ ਹੋਵੇ, ਬੀਬੀਆਂ ਨੂੰ ਜਿਹੜੇ 1000 ਰੁਪਇਆ ਦੇਣਾ ਸੀ ਉਹਦੇ ਸੰਬੰਧੀ ਕਦੇ ਕੋਈ ਗੱਲ ਕੀਤੀ ਹੋਵੇ। ਉਹਨਾਂ 36,000 ਮੁਲਾਜ਼ਮ ਸੀ ਜਿਹਨੂੰ ਕੈਪਟਨ ਵੀ ਭਰਤੀ ਕਰ ਗਿਆ, ਚੰਨੀ ਵੀ ਪੱਕਾ ਕਰ ਗਿਆ ਤੇ Bhagwant Maan ਹੋਣਾਂ ਨੂੰ ਵੀ ਪੱਕਾ ਕਰ ਗਿਆ, ਉਹ ਕਿੱਥੇ ਨੇ? ਉਹਨਾਂ ਵਿਚਾਰਿਆਂ ਦਾ ਕੋਈ ਵਾਲੀ ਵਾਰਸ ਹੀ ਨਹੀਂ। ਕਿਹੜੇ ਕਿਹੜੇ ਮੁੱਦਿਆਂ ਦੀ ਗੱਲ ਕਰਾਵਾਂ? ਮੁੱਦੇ ਤਾਂ ਸਿੱਧੂ ਸਾਹਿਬ ਬੜੇ ਨੇ, ਲੋਕ ਜਵਾਬ ਚਾਹੁੰਦੇ ਨੇ।
ਤਾਂ ਠੀਕ ਆ, ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਠੀਕ ਆ, ਨਾਮ ਦੀ ਵਿਰੋਧੀ ਧਿਰ ਹੈਗੀ ਆ, ਘੱਟੋ ਘੱਟ ਤੁਹਾਨੂੰ ਲੋਕਾਂ ਨੇ ਉੱਥੇ ਪਹੁੰਚਾਇਆ, ਘੱਟੋ ਘੱਟ ਕੋਈ ਗੱਲ ਤਾਂ ਕਰੋ, ਸਰਕਾਰ ਨੂੰ ਘੇਰੋ ਤਾਂ ਸਹੀ। ਨਹੀਂ ਤਾਂ ਜਦੋਂ ਸੈਸ਼ਨ ਸ਼ੁਰੂ ਹੋਣ ਵਾਲੇ ਹੁੰਦੇ ਸੀ ਤਾਂ ਆਮ ਤੌਰ ਤੇ ਅਖਬਾਰਾਂ ਦੀਆਂ ਸੁਰਖੀਆਂ ਇਹ ਹੁੰਦੀਆਂ ਸੀ, ਮੌਨਸੂਨ ਸੈਸ਼ਨ ਹੰਗਾਮਿਆਂ ਭਰਪੂਰ ਰਹਿਣ ਦੀ ਆਸ। ਹੁਣ ਤੱਕ ਕੋਈ ਪਤਾ ਹੀ ਨਹੀਂ ਕਿ ਹੰਗਾਮਾ ਹੋਣਾ ਵੀ ਹੈ, ਕਿਉਂਕਿ ਹੰਗਾਮੇ ਸਾਰੇ ਉੱਥੇ ਦੇ ਉੱਥੇ ਜਿਹੜੇ ਸੀਮਿਤ ਹੋ ਚੁੱਕੇ ਆ। ਬਾਕੀ ਸਿੱਧੂ ਸਾਹਿਬ, ਕਿੰਨਾ ਚਿਰ ਤੱਕ, ਜਿੰਨਾ ਚਿਰ ਭੱਜੇ ਨੇ ਲੋਕ ਸਭਾ ਦੀਆਂ ਚੋਣਾਂ 'ਚ ਲੋਕਾਂ ਨੇ ਜਵਾਬ ਦੇ ਤਾਂ ਦਿੱਤਾ। ਹੁਣ ਜਿਹੜੀਆਂ ਪੰਜ ਜਿਮਨੀ ਚੋਣਾਂ ਜਿਹੜੀਆਂ ਹੁਣ ਪੰਜ, ਮੈਂ ਤਾਂ ਕਹਿ ਰਿਹਾ ਕਿ ਜਿਹੜੀ ਬੰਗੇ ਵਾਲੀ ਸੀਟ ਵੀ ਜੇਕਰ ਅਸਤੀਫਾ ਦਿੰਦੇ ਤਾਂ ਹੋਣੀ ਹੋਣੀ ਆ, ਤਾਂ ਫਿਰ ਪੰਜਾਂ ਸੀਟਾਂ ਦੇ ਉੱਤੇ ਵੀ ਲੋਕ ਫਿਰ ਜਵਾਬ ਦੇ ਦੇਣਗੇ। ਜੇਕਰ ਇਹ ਲੋਕਾਂ ਨੂੰ ਜਵਾਬ ਨਹੀਂ ਦਿੰਦੇ, ਇੱਕ ਵਾਰੀ ਲੋਕ ਸਭਾ ਦੀਆਂ ਚੋਣਾਂ 'ਚ ਤੇ ਲੋਕਾਂ ਨੇ ਜਵਾਬ ਦੇ ਦਿੱਤਾ, ਅਗਲੀਆਂ ਜਿਮਨੀ ਚੋਣਾਂ 'ਚ ਵੀ ਦੇ ਦੇਣਗੇ। ਸਵਾਲਾਂ ਤੋਂ ਭੱਜ ਨਹੀਂ ਸਕਦੇ ਖਾਸ ਤੌਰ ਤੇ ਕੋਈ ਵੀ ਨੇਤਾ ਜਿਹੜਾ। ਠੀਕ ਆ, ਲੋਕਾਂ ਨੇ ਇੱਕ ਵਾਰੀ ਮੌਕਾ ਦਿੱਤਾ, ਲੋਕ ਠੱਗੇ ਮਹਿਸੂਸ ਕਰਦੇ ਆ। ਹੁਣ ਅਗਲੀਆਂ ਚੋਣਾਂ ਹੋਣੀਆਂ ਨੇ, ਆਪੇ ਹੀ ਲੋਕਾਂ ਨੇ ਸ਼ੀਸ਼ਾ ਦਿਖਾ ਦੇਣਾ ਕਿ ਮਿੱਤਰ ਪਿਆਰਿਓ, ਆਹ ਤੁਹਾਡਾ ਸ਼ੀਸ਼ਾ ਜੇ ਬੀਤੇ 2.5 ਸਾਲਾਂ ਦੀ ਜਿਹੜੀ ਤੁਸੀਂ ਕਮਾਈ ਕੀਤੀ ਹੈ।
ਚਲੋ, ਇਹ ਤਾਂ ਸੀ ਗੱਲ ਕਿ ਵਾਕਈ ਭੱਜਦੇ ਜਿਹੜਾ ਉਹ ਨਜ਼ਰੀ ਆ ਰਹੇ ਆ। ਬਿਲਕੁਲ ਅਣਖੀ ਸਾਹਿਬ ਨੇ ਵੀ ਇਹ ਵੀ ਗੱਲ ਕਹੀ ਕਿ ਭੱਜਦੇ ਨਜ਼ਰੀ ਨਹੀਂ ਆ ਰਹੇ, ਭੱਜ ਹੀ ਗਏ ਆ। ਤਾਂ ਦੇਖਦੇ ਆ ਕਿ ਲੋਕਾਂ ਤੋਂ ਭੱਜ ਕੇ ਜਿਹੜਾ ਉਹ ਕਿੱਥੇ ਜਾਣ, ਕਿ ਲੋਕ ਤਾਂ ਸਵਾਲ ਮਨਾਂ 'ਚ ਸਾਂਭੀ ਬੈਠੇ ਆ, ਇਹ ਵੋਟਾਂ ਮੌਕੇ ਇਹ ਸਵਾਲ ਜਿਹੜੇ ਉਦੋਂ ਤੱਕ ਲੋਕ ਸਾਂਭੀ ਰੱਖਣਗੇ ਜਾਂ ਨਹੀਂ, ਇਹ ਤਾਂ ਗੱਲ ਜਿਹੜੀ ਦੇਖਣ ਵਾਲੀ ਹੋਊਗੀ। ਚਲੋ ਅਗਲੀ ਖਬਰ ਅਣਖੀ ਸਾਹਿਬ ਲੈ ਲੈਂਦੇ ਆ। ਅਗਲੀ ਖਬਰ ਵੀ ਜਿਹੜੀ ਆ ਉਹ ਬੜੀ ਅਹਿਮ ਹੈ। ਇੱਕ ਕਹਿੰਦੇ ਕਿ 933 ਕਰੋੜ ਦਾ ਜਿਹੜਾ ਫੰਡ ਰੋਕੇ ਗਏ ਆ, ਸਿਹਤ ਮੰਤਰੀ ਦੇ ਉੱਪਰ ਬਹੁਤ ਵੱਡੇ ਸਵਾਲ ਜਿਹੜੇ ਖੜੇ ਕਰ ਦਿੱਤੇ ਆ ਬਿਕਰਮ ਸਿੰਘ ਮਜੀਠੀਆ ਹੋਰਾਂ ਨੇ। ਉਹ ਕਹਿੰਦੇ ਕਿ ਕੇਂਦਰ ਨੇ ਆਪਣੀ ਇੱਕ ਮੀਟਿੰਗ ਦੇ ਵਿੱਚ ਮੰਤਰੀ ਸਾਹਿਬ ਨੂੰ ਇਸ ਦੇ ਬਾਰੇ ਦੱਸਤਾ ਸੀ ਔਰ ਹਾਈ ਕਮਾਂਡ ਤੋਂ ਡਰਦੇ ਮੰਤਰੀ, ਸਿਹਤ ਮੰਤਰੀ ਨੇ ਕਹਿੰਦੇ ਅੱਗੇ ਜਾ ਕੇ ਕੋਈ ਗੱਲ ਨਹੀਂ ਦੱਸੀ। ਇਹ 933 ਕਰੋੜ ਰੁਪਏ ਦਾ ਜਿਹੜਾ ਬਜਟ ਰੋਕਿਆ ਗਿਆ ਹੈ, ਇਹ ਸਿਹਤ ਦਾ ਦੱਸਿਆ ਜਾ ਰਿਹਾ ਔਰ ਕਿਉਂ ਰੋਕਿਆ ਗਿਆ ਤੇ ਹੁਣ ਮਸਲਾ ਕੀ ਆ? ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਬਹੁਤ ਵੱਡੇ ਸਵਾਲ ਖੜੇ ਕੀਤੇ ਆ ਸਿਹਤ ਮੰਤਰੀ ਬਲਵੀਰ ਸਿੰਘ, Bhagwant Maan ਅਤੇ ਕੇਜਰੀਵਾਲ ਨੂੰ ਲੰਮੇ ਹੱਥ ਹੀ ਲਿਆ ਜੀ।
ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਤੇ ਜੇ ਮੈਂ ਗੱਲ ਕਰਾਂ 933 ਕਰੋੜ ਦੀ ਗੱਲ ਮੈਂ ਬਾਅਦ ਚ ਕਰਦਾ। ਪਹਿਲਾਂ ਤੇ ਜੇ ਪੰਜਾਬ ਦੇ ਨੁਕਸਾਨ ਦੀ ਗੱਲ ਕਰੀਏ, ਜੋ ਕੁਝ ਹੁਣ ਹੋ ਰਿਹਾ, ਜਿਸ ਤਰੀਕੇ ਨਾਲ ਫੰਡ ਡੱਕੇ ਗਏ ਆ, ਸਿੱਧੂ ਸਾਹਿਬ, ਸਿਰਫ ਤੇ ਸਿਰਫ Bhagwant Maan ਦੀ ਆਪਣੀ ਹਉਮੈ ਤੇ ਦੂਜੇ ਪਾਸੇ ਅਰਵਿੰਦ ਕੇਜਰੀਵਾਲ ਦਾ ਅੜੀਅਲ ਰਵੱਈਆ, ਇਹ ਦੋ ਚੀਜ਼ਾਂ ਨੇ ਜਿਹੜਾ ਪੰਜਾਬ ਦਾ ਇਸ ਵੇਲੇ ਪੂਰਨ ਤੌਰ ਤੇ ਬੇੜਾ ਜਿਹੜਾ ਗਰਕ ਕਰ ਰਹੀਆਂ ਨੇ। ਹਉਮੈ ਦੀ ਮੈਂ ਤਾਂ ਗੱਲ ਕੀਤੀ ਜਾਂ ਈਗੋ ਦੀ ਤਾਂ ਗੱਲ ਕਰ ਰਹੀ ਜਾਂ ਅੜੀਅਲ ਰਵੱਈਏ ਦੀ ਤਾਂ ਮੈਂ ਗੱਲ ਕੀਤੀ, ਕਿਉਂਕਿ ਜੇਕਰ ਕੇਂਦਰ ਦੀ ਕੋਈ ਯੋਜਨਾ ਆਉਂਦੀ ਹੈ, ਪੰਜਾਬ ਸਰਕਾਰ ਉਸ ਨੂੰ ਇਹ ਕਹਿ ਕੇ ਮੰਨਦੀ ਨਹੀਂ ਆ ਕਿ ਹਾਂ ਭਈ ਇਹਦੇ ਵਿੱਚ ਕੇਂਦਰ ਸਰਕਾਰ ਜਿਹੜੇ ਆਪਣਾ ਪ੍ਰਚਾਰ ਕਰਨਾ ਚਾਹੁੰਦੀ ਹੈ, ਕੇਂਦਰ ਸਰਕਾਰ ਜਿਹੜੀ ਸਾਨੂੰ ਪੂਰਾ ਫੀਸਦੀ ਨਹੀਂ ਦੇ ਰਹੀ, ਕੇਂਦਰ ਸਰਕਾਰ ਕਿਤੇ ਇਹਨਾਂ ਯੋਜਨਾਵਾਂ ਦੇ ਨਾਲ Aam Aadmi Party ਨੂੰ ਕਿਤੇ ਨੁਕਸਾਨ ਨਾ ਪਹੁੰਚਾ ਦੇ। ਇਸ ਕਰਕੇ ਕਿੰਨੀਆਂ ਯੋਜਨਾਵਾਂ ਨੇ ਕੇਂਦਰ ਸਰਕਾਰ ਦੀਆਂ ਜਿਹੜੀਆਂ ਪੰਜਾਬ ਸਰਕਾਰ ਕੇਂਦਰ ਨੇ ਦਿੱਤੀਆਂ, ਪਰ ਪੰਜਾਬ ਸਰਕਾਰ ਨੇ ਉਹਨਾਂ ਨੂੰ ਲਾਗੂ ਨਹੀਂ ਕੀਤਾ। ਚਾਹੇ ਉਹ ਪ੍ਰਧਾਨ ਮੰਤਰੀ ਸ਼੍ਰੀ ਯੋਜਨਾ ਸਕੂਲਾਂ ਨਾਲ ਸੰਬੰਧਿਤ ਹੋਵੇ, ਚਾਹੇ ਹੋਰ ਯੋਜਨਾਵਾਂ ਹੋਣ, ਤੇ ਚਾਹੇ ਨੈਸ਼ਨਲ ਰੂਰਲ ਹੈਲਥ ਮਿਸ਼ਨ ਦੀ ਗੱਲ ਹੋਵੇ, ਚਾਹੇ ਰੂਰਲ ਡਿਵੈਲਪਮੈਂਟ ਦੀ ਫੰਡ ਦੀ ਗੱਲ ਹੋਵੇ, ਤੇ ਚਾਹੇ ਆਹ ਹੁਣ ਨਵੀਂ ਜਿਹੜੀ ਗੱਲ ਸਾਹਮਣੇ ਆਈ 933 ਕਰੋੜ ਰੁਪਏ ਵਾਲੀ ਇਹਦੀ ਗੱਲ ਹੋਵੇ। ਹੁਣ ਸਿੱਧੂ ਸਾਹਿਬ, ਜਿਹੜੇ mohalla clinic ਜਿਹੜੇ ਖੋਲ੍ਹੇ ਗਏ ਨੇ, ਉਹਨਾਂ mohalla ਕਲੀਨਿਕਾਂ ਦੇ ਸੰਬੰਧ ਦੇ ਵਿੱਚ ਕੇਂਦਰ ਸਰਕਾਰ ਨੇ ਗੱਲ ਕੀਤੀ ਸੀ ਕਿ ਹਾਂ ਵੀ ਜਿਹੜੇ PSC primary health centre ਨੇ, ਉਹ ਇੱਕ ਆਰੋਗਿਆਸ਼ਾਲਾ ਮੰਦਰ ਦੇ ਨਾਮ ਤੇ ਕੇਂਦਰ ਸਰਕਾਰ ਦੀ ਯੋਜਨਾ ਸੀ ਕਿ ਤੁਸੀਂ ਇਹਨਾਂ ਦੇ ਨਾਮ ਬਦਲ ਕੇ ਉਹ ਨਾਮ ਰੱਖ ਦਿਓ ਕਿ ਜੋ ਕੇਂਦਰ ਸਰਕਾਰ ਕਹਿ ਰਿਹਾ। ਤੇ ਜੇ ਕੇਂਦਰ ਸਰਕਾਰ ਦੇ ਕਹਿਣ ਉੱਤੇ ਪ੍ਰਾਇਮਰੀ ਹੈਲਥ ਸੈਂਟਰ ਨੂੰ ਉਹ ਨਾਮ ਦੇ ਦਿੱਤਾ ਜਾਂਦਾ, ਉਹ ਨਾਮ ਮੈਨੂੰ ਭੁੱਲ ਗਿਆ, ਪਰ ਮੰਦਰ ਉਹਦਾ ਆਰੋਗਿਆ ਮੰਦਰ ਇਸ ਤਰ੍ਹਾਂ ਦਾ ਨਾਮ ਸੀ। ਤੇ ਜੇਕਰ ਪੰਜਾਬ ਸਰਕਾਰ ਕੇਂਦਰ ਸਰਕਾਰ ਦੀ ਉਸ ਤਜਵੀਜ਼ ਨੂੰ ਮੰਨ ਲੈਂਦੀ ਤਾਂ ਪੰਜਾਬ ਦੇ ਪ੍ਰਾਇਮਰੀ ਹੈਲਥ ਸੈਂਟਰ, ਜਿਨ੍ਹਾਂ ਨੂੰ Aam Aadmi Party mohalla clinic ਬਣਾ ਕੇ ਵਰਤ ਰਹੀ ਆ, ਕੇਂਦਰ ਕਹਿੰਦਾ ਸੀ ਕਿ ਤੁਸੀਂ ਇਹਦੇ ਉੱਤੇ ਉਹ ਨਾਮ ਲਿਖ ਦਿਓ ਤੇ ਤੁਸੀਂ ਆਹ ਰਾਸ਼ੀ ਜਿਹੜੀ ਆ 933 ਕਰੋੜ ਰੁਪਏ ਦੀ ਤੁਹਾਨੂੰ ਪੰਜਾਬ ਸਰਕਾਰ ਨੂੰ ਜਿਹੜੀ ਮਿਲ ਸਕਦੀ ਹੈ। ਹੁਣ ਕਹਿੰਦੇ ਇਹ ਗੱਲ ਜਿਹੜੀ ਆ ਕੇਂਦਰ ਸਰਕਾਰ ਨੇ ਡਾਕਟਰ ਬਲਬੀਰ ਸਿੰਘ ਨਾਲ ਵੀ ਸਾਂਝੀ ਕੀਤੀ ਔਰ ਦੱਸਿਆ ਕਿ ਹਾਂ ਵੀ ਜੇਕਰ ਤੁਸੀਂ ਇਹ ਇਹ ਚੀਜ਼ਾਂ ਕਰਦੇ ਜੇ ਤੇ ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ ਕਿੰਨਾ ਇਸ ਦਾ ਬੈਨੀਫਿਟ ਹੋ ਸਕਦਾ। ਗੱਲ ਜਿਹੜੀ ਆ ਫਿਰ ਉੱਥੇ ਆ ਗਈ, ਗੱਲ ਅੜ ਕਿੱਥੇ ਗਈ ਕਿ ਜੇਕਰ ਆਰੋਗਿਆ ਮੰਦਰ ਦੀ ਗੱਲ ਆਉਂਦੀ ਹੈ ਤਾਂ ਫਿਰ ਇਹਦਾ ਬੈਨੀਫਿਟ ਭਾਜਪਾ ਨੂੰ ਜਾਏਗਾ, ਤੇ ਦੂਜੇ ਪਾਸੇ mohalla ਕਲੀਨਿਕਾਂ ਦੇ ਉੱਤੇ ਜਿਹੜੀਆਂ ਦੋ ਫੋਟੋਆਂ ਲੱਗੀਆਂ ਨੇ, ਇੱਕ ਅਰਵਿੰਦ ਕੇਜਰੀਵਾਲ ਦੀ ਤੇ ਦੂਜੀ Bhagwant Maan ਦੀ, ਉਹਨਾਂ ਨੂੰ ਲਾਹੁਣਾ ਪਏਗਾ। ਹੁਣ ਇਹਨਾਂ ਫੋਟੋਆਂ ਦੇ ਚੱਕਰ ਦੇ ਵਿੱਚ ਹੀ ਤੁਸੀਂ ਜੇਕਰ ਪੰਜਾਬ ਦਾ ਨੁਕਸਾਨ ਕਰਵਾ ਰਹੇ ਜੇ ਤਾਂ ਇਸ ਨੂੰ ਕੀ ਕਹੋਗੇ? ਬਿਕਰਮ ਸਿੰਘ ਮਜੀਠੀਆ ਨੇ ਇਸ ਮੁੱਦੇ ਤੇ ਸਰਕਾਰ ਨੂੰ ਘੇਰਨ ਦੀ ਗੱਲ ਤਾਂ ਚਲੋ ਠੀਕ ਆ, ਵਿਰੋਧੀ ਧਿਰ ਦੇ ਨੇਤਾ ਨੇ ਉਹਨਾਂ ਨੇ ਘੇਰਨਾ, ਪਰ ਸਵਾਲ ਉਹਨਾਂ ਨੇ ਵਾਜਬ ਚੁੱਕੇ ਨੇ। ਦੂਜੇ ਪਾਸੇ ਜੇਕਰ ਜਨਰਲ ਸਿਨੈਰੀਓ 'ਚ ਇਹ ਗੱਲ ਦੇਖੋ ਤਾਂ ਸਿੱਧੂ ਸਾਹਿਬ, ਇਹਦੇ ਉੱਤੇ ਸਰਕਾਰ ਦੀਆਂ ਬੇਵਕੂਫੀਆਂ ਨਜ਼ਰ ਆਉਂਦੀਆਂ ਨੇ ਕਿ ਜੇਕਰ ਤੁਸੀਂ ਸਿਰਫ ਤੇ ਸਿਰਫ ਫੋਟੋ ਕਰਕੇ ਕਿ ਹਾਂ ਵੀ mohalla clinic ਨਹੀਂ ਲਿਖਣਾ, ਆਰੋਗਿਆ ਮੰਦਰ ਨਹੀਂ ਅਸੀਂ ਲਿਖਣਾ, mohalla clinic ਲਿਖਣਾ ਆ, ਦੂਜੇ ਪਾਸੇ ਸਾਨੂੰ ਆਪਣੇ ਕੇਜਰੀਵਾਲ ਦੀ ਫੋਟੋ ਲਾਉਣੀ ਪੈਣੀ ਹੈ, Bhagwant Maan ਦੀ ਫੋਟੋ ਲਾਉਣੀ ਪੈਣੀ ਹੈ, ਤੇ ਇਹ ਸਾਨੂੰ ਬਰਦਾਸ਼ਤ ਨਹੀਂ, ਤਾਂ ਫਿਰ ਸਿੱਧੂ ਸਾਹਿਬ ਪੰਜਾਬ ਦੇ ਲੋਕਾਂ ਦਾ ਨੁਕਸਾਨ ਤੇ ਹੋਣਾ ਹੀ ਹੈ। ਘੱਟੋ ਘੱਟ ਫੋਟੋਆਂ ਤਾਂ ਤੁਸੀਂ ਸਾਰੇ ਪੰਜਾਬ 'ਚ ਲਾਤੀਆਂ, ਬੜਾ ਇਸ਼ਤਿਹਾਰ ਵੀ ਦੇ ਦਿੱਤੇ। ਹੁਣ ਦੱਸ ਦਿਓ ਕਿ ਜਿਹੜੀ ਤੁਸੀਂ ਇਸ਼ਤਿਹਾਰਬਾਜ਼ੀ ਕੀਤੀ Aam Aadmi Party ਨੇ, ਉਹਦਾ ਕੋਈ ਫਾਇਦਾ ਇਹਨਾਂ ਲੋਕ ਸਭਾ ਦੀਆਂ ਚੋਣਾਂ 'ਚ ਹੋਇਆ? ਲੋਕ ਪ੍ਰਭਾਵਿਤ ਹੋਏ? ਲੋਕ ਤਾਂ ਚਿਹਰਾ ਵੇਖ ਵੇਖ ਕੇ ਅੱਕ ਗਏ ਕਿ ਠੀਕ ਆ Bhagwant Maan ਦੀ ਫੋਟੋ ਹੋਣੀ ਹੈ ਜਾਂ ਅਰਵਿੰਦ ਕੇਜਰੀਵਾਲ ਦੀ ਫੋਟੋ ਨੂੰ, ਗੱਲ ਤਾਂ ਕੋਈ ਹੋਣੀ ਨਹੀਂ। ਕੀ ਉਹਨਾਂ ਇਸ਼ਤਿਹਾਰਬਾਜ਼ੀ ਦਾ ਪੰਜਾਬ ਦੇ ਲੋਕਾਂ ਨੂੰ ਫਾਇਦਾ ਚਲੋ ਨਹੀਂ ਹੋਣਾ, Aam Aadmi Party ਦੀ ਸਰਕਾਰ ਨੂੰ ਕੋਈ ਫਾਇਦਾ ਹੋਇਆ? ਕਿਤੇ ਨਹੀਂ ਹੋਇਆ। 13-0 ਦੀ ਗੱਲ ਕਰਕੇ 3 ਤੇ ਅਟਕ ਗਈ। ਤੇ ਹੁਣ ਆਹ ਜੋ ਕੁਝ ਕੀਤਾ, ਇਹਦੇ ਨਾਲ 933 ਕਰੋੜ ਰੁਪਏ ਦੀ ਰਾਸ਼ੀ ਜਿਹੜੀ ਕੇਂਦਰ ਸਰਕਾਰ ਨੇ ਦੇਣੀ ਸੀ ਉਹ ਵੀ ਰੋਕ ਦਿੱਤੀ ਗਈ ਹੈ। ਤੇ ਇਸ ਦਾ ਨੁਕਸਾਨ ਕਿਹਨੂੰ? ਨੁਕਸਾਨ ਤਾਂ ਸਿੱਧੂ ਸਾਹਿਬ ਉਹਨਾਂ mohalla ਕਲੀਨਿਕਾਂ ਜਾਂ ਪ੍ਰਾਇਮਰੀ ਹੈਲਥ ਸੈਂਟਰਾਂ ਦੇ ਵਿੱਚ ਜਿਹੜੇ ਮੇਰੇ ਵਰਗੇ ਜਾਂ ਤੁਹਾਡੇ ਵਰਗੇ ਬੰਦੇ ਇਲਾਜ ਕਰਾਉਣ ਜਾਂਦੇ ਆ ਉਹਨਾਂ ਨੂੰ। ਤੁਹਾਨੂੰ ਇਹ ਵੀ ਯਾਦ ਹੋਣਾ ਕਿ ਜਿਹੜੀ ਆਯੁਸ਼ਮਾਨ ਯੋਜਨਾ ਆ ਉਹ ਵੀ ਬੀਤੇ ਸਮੇਂ 'ਚ ਕੇਂਦਰ ਸਰਕਾਰ ਨੇ ਪਿਛਲੇ ਦਿਨ 'ਚ ਬੰਦ ਜਿਹੜੀ ਉਹ ਕਰ ਦਿੱਤੀ, ਫਿਰ ਬਾਅਦ 'ਚ ਪਤਾ ਨਹੀਂ ਕਿਸ ਤਰੀਕੇ ਨਾਲ ਸ਼ੁਰੂ ਹੋਈ। ਹੁਣ ਕਿਹੜੇ ਕਿਹੜੇ ਮੁੱਦੇ ਦੀ ਤੁਸੀਂ ਗੱਲ ਕਰੋਗੇ? ਹੁਣ ਦੂਜੇ ਪਾਸੇ ਤੁਸੀਂ ਗੱਲ ਕਰ ਲਓ ਕਿ ਜਿਹੜੀ ਸੜਕੀ ਆਵਾਜਾਈ ਦੀ ਜਿਹੜਾ ਕੇਂਦਰ ਦੇ ਪ੍ਰੋਜੈਕਟਾਂ ਦੀ ਗੱਲ ਆ, ਅੱਜ ਫਿਰ Bhagwant Maan ਹੁੰਦਾ ਅੜੀਅਲ ਰਵੱਈਆ ਸਾਹਮਣੇ ਪ੍ਰੈਸ ਕਾਨਫਰੰਸ 'ਚ ਇੰਨੀ ਗੱਲ ਕਹਿ ਰਹੇ ਆ ਕਿ ਕੇਂਦਰ ਉਹ ਕੀਮਤਾਂ ਨਹੀਂ ਦੇ ਰਿਹਾ ਜਿਹੜੀ ਕੀਮਤਾਂ ਦੀ ਗੱਲ ਹੋਈ ਸੀ, ਇਸ ਕਰਕੇ ਕਿਸਾਨਾਂ ਨੇ ਜ਼ਮੀਨ ਜਿਹੜੀ ਆ ਉਹ ਸੈਂਟਰ ਨੂੰ ਨਹੀਂ ਦਿੱਤੀ। ਹੁਣ 50-55 ਦੀ ਗੱਲ ਮੁੱਖ ਮੰਤਰੀ ਸਾਹਿਬ ਕਰ ਰਹੇ ਆ, ਜੇਕਰ ਇਹ ਗੱਲ ਸੀ ਤਾਂ ਫਿਰ ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਪ੍ਰੈਸ ਬਿਆਨ ਕਿਉਂ ਨਹੀਂ ਦਿੱਤਾ? ਇਹ ਉਦੋਂ ਹੀ ਕਿਉਂ ਦਿੱਤਾ ਜਦੋਂ ਨਿਤਿਨ ਗਡਕਰੀ ਜਾਂ ਕੇਂਦਰ ਵੱਲੋਂ ਇਹ ਗੱਲ ਕਹੀ ਗਈ ਕਿ ਹਾਂ ਵੀ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਜਿਹੜੀ ਕਾਬੂ ਹੇਠ ਨਹੀਂ ਆ ਤੇ ਜਿਹੜੇ ਪ੍ਰੋਜੈਕਟ ਰੱਦ ਕੀਤੇ ਜਾ ਸਕਦੇ। ਹੁਣ ਇਹ ਚੀਜ਼ਾਂ ਜੇਕਰ ਵਾਕਿਆ ਹੀ ਉਸ ਤੋਂ ਅੱਜ ਤੋਂ 10 ਜਾਂ 15 ਦਿਨ ਪਹਿਲਾਂ ਇਹ ਗੱਲਾਂ ਚੱਲੀਆਂ, ਮੁੱਖ ਮੰਤਰੀ ਸਾਹਿਬ ਦਾ ਉਦੋਂ ਬਿਆਨ ਆ ਜਾਂਦਾ, ਪਰ ਬਿਆਨ ਆਇਆ ਹੀ ਨਹੀਂ। ਕਹਿਣ ਦਾ ਅਰਥ ਹੈ ਕਿ ਸਿਰਫ ਤੇ ਸਿਰਫ ਅੜੀਅਲ ਰਵੱਈਆ, ਆਪਣੀ ਈਗੋ ਤੇ ਦੂਜੇ ਪਾਸੇ ਆਪਣੀ ਹਉਮੈ ਨੂੰ ਸ਼ਾਂਤ ਕਰਨ ਵਾਸਤੇ ਕੇਂਦਰ ਸਰਕਾਰ ਦੇ ਨਾਲ ਇਹ ਜਿਹੜਾ ਇੱਟ ਖੜਕਾ ਆ ਸਿੱਧੂ ਸਾਹਿਬ, ਇਹ ਜਾਰੀ ਹੈ। ਇਸ ਤੋਂ ਅੱਗੇ ਵੇਖ ਲਓ, ਜਿਹੜੀ ਉਹਨਾਂ ਨੇ ਹੋਰ ਪ੍ਰੈਸ ਕਾਨਫਰੰਸ 'ਚ ਗੱਲ ਕਹਿਤੀ, ਕਹਿੰਦੇ ਕਿ ਗਵਰਨਰ ਸਾਹਿਬ ਨੂੰ ਕਰੀ ਜਾਣ ਜੋ ਮਰਜ਼ੀ ਕਰੀ ਜਾਣ, ਅਜੇ ਤਾਂ ਉਹਨਾਂ ਦਾ ਗੁਹਾਟੀ ਤੋਂ ਸਮਾਨ ਵੀ ਨਹੀਂ ਆਇਆ। ਹੁਣ ਆਹ ਗੱਲ ਜਿਹੜੀ ਕਹਿਣੀ ਕਿ ਗਵਰਨਰ ਸਾਹਿਬ ਨੂੰ ਗੁਹਾਟੀ ਤੋਂ ਸਮਾਨ ਨਹੀਂ, ਇਹ ਗੱਲ ਕਿੰਨੀ ਕੁ ਵਾਜਬ ਹੈਗੀ? ਠੀਕ ਆ, ਗਵਰਨਰ ਸਾਹਿਬ ਨੇ ਜੋ ਕਹਿਤਾ ਸੋ ਕਹਿਤਾ, ਤੁਸੀਂ ਤਾਂ ਘੱਟੋ ਘੱਟ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਜੇ, ਤੁਹਾਨੂੰ ਤਾਂ ਘੱਟੋ ਘੱਟ ਉਸ ਅਹੁਦੇ ਦੀ ਮਰਿਆਦਾ ਜਿਹੜੀ ਜ਼ਰੂਰ ਰੱਖ ਲੈਣੀ ਚਾਹੀਦੀ ਹੈ। ਜੇਕਰ ਤੁਸੀਂ ਪਹਿਲਾਂ ਤੰਜ ਕੱਸ ਦਿੱਤਾ, ਵਿਅੰਗ ਤੁਸੀਂ ਕੱਸ ਦਿੱਤਾ ਕਿ ਉਹਨਾਂ ਦਾ ਸਮਾਨ ਗੁਹਾਟੀ ਤੋਂ ਤੇ ਅਜੇ ਆਇਆ ਨਹੀਂ, ਮੀਟਿੰਗਾਂ ਕਰੀ ਜਾਂਦੇ ਕਰੀ ਜਾਣ, ਮੈਨੂੰ ਕੋਈ ਲੋੜ। ਹੁਣ ਆਹ ਗੱਲ ਕਿੰਨੀ ਕੁ ਵਾਜਬ ਹੈਗੀ? ਘੱਟ ਤੋਂ ਘੱਟ ਇਹ ਗੱਲਾਂ ਜਿਹੜੀਆਂ ਨੇ ਪ੍ਰੌੜ੍ਹ ਨੇਤਾਵਾਂ ਵਾਲੀਆਂ ਗੱਲਾਂ ਨਹੀਂ ਹੈਗੀਆਂ, ਇਹ ਪ੍ਰੌੜ੍ਹ ਨੇਤਾ ਦੇ ਰੂਪ 'ਚ ਚਾਹੀਦਾ। ਤਾਂ ਗੱਲ ਸਿੱਧੂ ਸਾਹਿਬ ਇਹੋ ਹੀ ਹੈ ਜਿਹੜੀ ਬਿਕਰਮ ਸਿੰਘ ਮਜੀਠੀਆ ਨੇ ਕੀਤੀ ਹੈ ਕਿ ਹਾਂ ਵੀ ਇੱਕ ਨਾਮ ਦੇ ਚੱਕਰ 'ਚ ਹੀ ਤੁਸੀਂ ਪੰਜਾਬ ਦੇ ਲੋਕਾਂ ਦਾ ਘਾਣ ਕਰਾਤਾ, ਪੰਜਾਬ ਦੇ ਵਿਕਾਸ ਨੂੰ ਠੱਪਾ ਲਾਤਾ ਕਿ ਹਾਂ ਭਈ ਇਹ ਨਾ ਹੀ ਹੋਵੇ, ਇਸ ਈਗੋ ਨੂੰ ਛੱਡ ਦੇਣਾ ਚਾਹੀਦਾ। ਜਿੱਥੇ ਲੋਕਾਂ ਦੀਆਂ ਗੱਲਾਂ ਹੋਣ, ਲੋਕਾਂ ਦੇ ਭਲੇ ਦੀਆਂ ਗੱਲਾਂ ਹੋਣ, ਰਾਜ ਦੇ ਭਲੇ ਦੀਆਂ ਗੱਲਾਂ ਦੇ ਹੋਣ, ਫਿਰ ਉੱਥੇ ਸਿਆਸੀ ਇਹੋ ਜਿਹੀਆਂ ਬਿਆਨਬਾਜ਼ੀ ਤੋਂ ਗੁਰੇਜ਼ ਕਰਨਾ ਚਾਹੀਦਾ। ਚਾਹੀਦਾ ਇਹ ਹੀ ਕਿ ਸਿੱਧੂ ਸਾਹਿਬ ਜਾ ਕੇ ਪ੍ਰਧਾਨ ਮੰਤਰੀ ਨੂੰ ਮਿਲ ਲੈਂਦੇ ਜਦੋਂ ਨਵੀਂ ਸਰਕਾਰ ਬਣੀ ਆ। ਅਜੇ ਨਹੀਂ ਮੇਰਾ ਖਿਆਲ ਕਿ ਮੁੱਖ ਮੰਤਰੀ ਸਾਹਿਬ ਇੱਕ ਵਾਰੀ ਵੀ ਉਹਨਾਂ ਨੂੰ ਸ਼ਿਸ਼ਟਾਚਾਰ ਦੇ ਪੱਧਰ ਤੇ ਫੁੱਲ ਲੈ ਕੇ ਉਹਨਾਂ ਨੂੰ ਮਿਲੇ ਹੋਣ। ਦੂਜੇ ਪਾਸੇ ਫਿਰ ਕਾਂਗਰਸ ਦੀਆਂ ਸਰਕਾਰਾਂ ਨੇ, ਉਹਨਾਂ ਦੇ ਸੰਬੰਧ ਠੀਕ ਨੇ, ਪਰ Aam Aadmi Party ਦੀ ਸਰਕਾਰ ਦੇ ਨਾਲ ਹੀ ਇਦਾਂ ਦਾ ਹੋ ਰਿਹਾ। ਇਹਦੇ ਪਿੱਛੇ ਠੀਕ ਆ ਕੇਂਦਰ ਦੀ ਵੀ ਭੂਮਿਕਾ ਜਿਹੜੀ ਆ ਹੋ ਸਕਦੀ ਹੈ ਕਿ ਕੇਂਦਰ ਦੀ ਭੂਮਿਕਾ ਵੀ ਤੰਗ ਕਰਨ ਵਾਲੀ ਹੋਵੇ, ਪਰ ਡਿਊਟੀ ਤੁਹਾਡੀ ਬਣਦੀ ਕਿ ਤੁਸੀਂ ਕਿਸ ਤਰੀਕੇ ਨਾਲ ਉਸ ਚੀਜ਼ ਨੂੰ ਜਿਹੜਾ ਆ ਡਿਫੈਂਸ ਕਰਦੇ ਜਾਂ ਕਿਸ ਤਰੀਕੇ ਨਾਲ ਉਸ ਨੂੰ ਲੈਂਦੇ ਜੇ। ਜੇਕਰ ਤੁਸੀਂ ਵੀ ਅੜੀਅਲ ਰਵੱਈਆ ਹੋਣਾ ਤਾਂ ਸਿੱਧੂ ਸਾਹਿਬ ਆਉਂਦਿਆਂ ਦਿਨਾਂ 'ਚ ਵੱਡੇ ਨੁਕਸਾਨ ਦੀ ਜਿਹੜੀ ਆਸ ਜਿਹੜੀ ਆ ਉਹ ਰੱਖੀ ਜਾ ਸਕਦੀ ਆ ਪੰਜਾਬ ਦੇ ਵਿੱਚ, ਜੋ ਕੇਂਦਰ ਸਰਕਾਰ ਕਰ ਸਕਦਾ। ਕੇਂਦਰ ਸਰਕਾਰ ਤੇ ਹੁਣ ਘੇਰਨਾ ਪੰਜਾਬ ਸਰਕਾਰ ਨੂੰ ਸ਼ੁਰੂ ਕਰ ਹੀ ਦਿੱਤਾ, ਪਰ ਹੁਣ ਇਹ ਵੇਖਣਾ ਕਿ Bhagwant Maan ਹੋਣੀ ਆਪਣਾ ਇਸ ਕਿਲੇ ਨੂੰ ਕਿਸ ਹੱਦ ਤੱਕ ਬਚਾਉਂਦੇ ਆ ਜਾਂ ਫਿਰ ਇਹ ਝੂਠੀ ਲੜਾਈ ਲੜ ਕੇ ਝੂਠੀ ਜਿਹੜੀ ਆਪਾਂ ਕਹਿ ਸਕਦੇ ਆ ਕਿ ਆਪਣੀ ਈਗੋ ਨੂੰ ਸ਼ਾਂਤ ਕਰਦੇ ਆ। ਨੁਕਸਾਨ ਜਿਹੜਾ ਪੰਜਾਬੀਆਂ ਦਾ ਸਿੱਧੂ ਸਾਹਿਬ ਜ਼ਰੂਰ ਹੋ ਰਿਹਾ।
ਬਿਲਕੁਲ ਬਿਲਕੁਲ। ਚਲੋ ਉਧਰ ਜਿਹੜੀ ਗਵਰਨਰ ਸਾਹਿਬ ਨੇ ਪੰਜਾਬ ਦੇ ਆਈਏਐਸ ਅਧਿਕਾਰੀਆਂ ਦੇ ਨਾਲ, ਪੰਜਾਬ ਦੇ ਅਫਸਰਾਂ ਦੇ ਨਾਲ ਇੱਕ ਮੀਟਿੰਗ ਕੀਤੀ ਹੈ, ਉਸ ਤੋਂ ਬਾਅਦ ਮੁੱਖ ਮੰਤਰੀ ਹਾਲਾਂਕਿ ਅੰਦਰੋਂ ਤਾਂ ਹੋਏ ਹੋਣੇ ਆ ਬੜੇ ਲਹੂ ਲਹਾਨ, ਪਰ ਜਿਸ ਤਰੀਕੇ ਦੇ ਨਾਲ ਅੱਜ ਉਹਨਾਂ ਨੇ ਬਿਆਨ ਦਿੱਤਾ, ਕਹਿੰਦੇ ਜੀ ਦੇਖਾਂਗੇ ਕੋਈ ਨਹੀਂ ਅੱਗੇ ਜਾ ਕੇ, ਚਲੋ ਗੋਲਮੋਲ ਜਿਹੇ ਜਵਾਬ ਦਿੰਦੇ ਨਜ਼ਰ ਆਏ, ਪਰ ਅਕਾਲੀ ਦਲ ਨੇ ਵੱਡੇ ਸਵਾਲ ਖੜੇ ਕਰ ਦਿੱਤੇ ਆ ਔਰ ਮੁੱਖ ਮੰਤਰੀ Bhagwant Maan ਨੂੰ ਪੰਜਾਬ ਦੀ ਵਾਂਗਡੋਰ ਚੰਗੇ ਤਰੀਕੇ ਨਾਲ ਸਾਂਭਣ ਦੀ ਨਸੀਹਤ ਵੀ ਜਿਹੜੀ ਦੇ ਦਿੱਤੀ ਹੈ। ਕਿਵੇਂ ਦੇਖਦੇ ਹੋ ਕਿ ਕੇਂਦਰ Bhagwant Maan ਦੇ ਜ਼ਰੀਏ ਪੰਜਾਬ ਤੇ ਕਾਬਜ਼ ਹੈ, ਇਹੋ ਜਿਹੀਆਂ ਗੱਲਾਂ ਕਹਿਣ ਦੀ ਕੋਸ਼ਿਸ਼ ਦੇ ਵਿੱਚ ਅਕਾਲੀ ਦਲ? ਕੀ ਕੁਝ ਕਹਿੰਦਾ ਅਕਾਲੀ ਦਲ ਔਰ ਕੀ ਉਹਨਾਂ ਨੇ ਸਵਾਲ ਚੱਕਿਆ, ਕੀ ਵਾਕਈ ਉਹਨਾਂ ਦੇ ਵਾਜਬ ਸਵਾਲ ਨੇ?
ਸਿੱਧੂ ਸਾਹਿਬ, ਸ਼੍ਰੋਮਣੀ ਅਕਾਲੀ ਦਲ ਜਿਸ ਤਰੀਕੇ ਦਾ ਇਹ ਬਿਆਨ ਆਇਆ ਸਾਹਮਣੇ, ਆਪਣੇ ਆਪ 'ਚ ਬੜੇ ਅਰਥ ਛੱਡ ਗਿਆ। ਪਹਿਲੀ ਵਾਰ ਸਰਦਾਰ ਸੁਖਬੀਰ ਸਿੰਘ ਬਾਦਲ ਜਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਭਾਜਪਾ ਨੂੰ ਘੇਰਿਆ, ਕੇਂਦਰ ਸਰਕਾਰ ਨੂੰ ਘੇਰਿਆ। ਅੱਜ ਤੱਕ ਕਦੀ ਭਾਜਪਾ ਦੇ ਖਿਲਾਫ ਉਹਨਾਂ ਦਾ ਬਿਆਨ ਜਿਹੜਾ ਉਹ ਆਇਆ ਨਹੀਂ, ਤੇ ਉਹ ਵੀ ਬਿਆਨ ਉਸ ਤੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਤੇ ਹਮੇਸ਼ਾ ਇਹ ਇਲਜ਼ਾਮ ਲੱਗਦਾ ਰਿਹਾ ਕਿ ਇਹ ਰਾਜ ਦੀ ਗੱਲ ਨਹੀਂ ਕਰਦਾ, ਆਪਣੇ ਰਾਜ ਦੇ ਹੱਕਾਂ ਦੀ ਗੱਲ ਨਹੀਂ ਕਰਦਾ। ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਹ ਬਿਆਨ ਦੇ ਕੇ ਉਹ ਵੀ ਜਿਹੜੇ ਧੋਣੇ ਧੋ ਦਿੱਤੇ ਤੇ ਇੱਕ ਤਰੀਕੇ ਦੇ ਨਾਲ ਉਹ Aam Aadmi Party ਨੂੰ ਨਸੀਹਤ ਵੀ ਦਿੱਤੀ ਤੇ ਨਾਲ ਹੀ ਨਾਲ ਉਸ ਦੀ ਪਿੱਠ ਤੇ ਖਲੋਤੇ ਵੀ ਨਜ਼ਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਆਇਆ। ਹੁਣ ਕਿਸ ਤਰੀਕੇ ਦੀ ਮੈਂ ਗੱਲ ਕੀਤੀ, ਕਿਉਂ? ਕਿਉਂਕਿ ਗਵਰਨਰ ਸਾਹਿਬ ਆਈਏਐਸ ਅਧਿਕਾਰੀਆਂ ਦੀ ਮੀਟਿੰਗ ਕਰਦੇ ਆ, Bhagwant Maan ਹੁਣੀ ਤੰਜ ਕੱਸਦੇ, ਹੋਰ ਕਿਸੇ ਦਾ ਬਿਆਨ ਨਹੀਂ ਹੈ। ਕਾਂਗਰਸ ਨੇਤਾ ਦਾ ਕੋਈ ਬਿਆਨ ਨਹੀਂ, ਕਾਂਗਰਸ ਦੇ ਲੀਡਰਾਂ ਦਾ ਕੋਈ ਬਿਆਨ ਨਹੀਂ ਆਇਆ। ਸੁਖਬੀਰ ਸਿੰਘ ਬਾਦਲ ਹੁਣੀ ਇਹ ਬਿਆਨ ਦਿੰਦੇ ਆ, ਸ਼੍ਰੋਮਣੀ ਅਕਾਲੀ ਦਲ ਦਾ ਬਿਆਨ ਆਉਂਦਾ ਕਿ ਕੇਂਦਰ ਸਰਕਾਰ ਜਿਹੜੀ ਹੈ ਪੰਜਾਬ ਦੇ ਵਿੱਚ ਟੇਢੇ ਤਰੀਕੇ ਨਾਲ ਰਾਜ ਕਰਨਾ ਚਾਹੁੰਦੀ ਹੈ, ਦੋ ਸਰਕਾਰਾਂ ਕਦੇ ਵੀ ਇੱਕ ਰਾਜ ਦੇ ਵਿੱਚ ਨਹੀਂ ਚੱਲ ਸਕਦੀਆਂ। ਬੜੀ ਵੱਡੀ ਉਹਨਾਂ ਨੇ ਗੱਲ ਕਹੀ ਹੈ। ਤੇ ਤੀਸਰੇ ਬੰਨੇ ਉਹਨਾਂ ਨੇ ਇਹ ਗੱਲ ਕਹੀ ਆ ਕਿ Bhagwant Maan ਨੂੰ ਵੀ ਚਾਹੀਦਾ ਕਿ ਆਪਣੀਆਂ ਸੰਵਿਧਾਨਕ ਜ਼ਿੰਮੇਵਾਰੀਆਂ ਠੀਕ ਤਰੀਕੇ ਨਾਲ ਨਿਭਾਉਣ, ਤਾਂ ਜੋ ਕੇਂਦਰ ਨੂੰ ਤੁਹਾਡੇ ਕੰਮਾਂ ਦੇ ਵਿੱਚ ਦਖਲ ਅੰਦਾਜ਼ੀ ਨਾ ਕਰਨੀ ਪਵੇ। ਹੁਣ ਸਿੱਧੂ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦਾ ਇਹ ਬਿਆਨ ਜਿੱਥੇ ਭਾਜਪਾ ਨੂੰ ਸਿੱਧੀ ਚੋਟ ਮਾਰਦਾ ਕਿ ਰਾਜਾਂ ਦੇ ਅਧਿਕਾਰਾਂ ਦੇ ਉੱਤੇ ਭਾਜਪਾ ਜਿਹੜੀ ਆ ਡਾਕਾ ਮਾਰਦੀ ਪਈ ਹੈ, ਦੂਜੇ ਪਾਸੇ ਪੰਜਾਬ ਦੇ ਹੱਕਾਂ ਤੇ ਪੰਜਾਬ ਦੇ ਹਿੱਤਾਂ ਦੀ ਗੱਲ ਕਰਦੇ ਆ ਉਹ ਟੇਢੇ ਤਰੀਕੇ ਦੇ ਨਾਲ Bhagwant Maan ਨਾਲ ਖਲੋਤੇ ਨਜ਼ਰ ਆਏ। ਹਾਲਾਂਕਿ Bhagwant Maan ਨੂੰ ਨਸੀਹਤ ਉਹਨਾਂ ਨੇ ਜ਼ਰੂਰ ਦਿੱਤੀ ਆ ਕਿ ਹਾਂ ਭਈ ਮਿੱਤਰ ਪਿਆਰੇ, ਤੁਹਾਨੂੰ ਲੋਕਾਂ ਨੇ ਮੁੱਖ ਮੰਤਰੀ ਬਣਾਇਆ ਤੇ ਘੱਟੋ ਘੱਟ ਆਪਣੀਆਂ ਜ਼ਿੰਮੇਵਾਰੀਆਂ ਠੀਕ ਤਰ੍ਹਾਂ ਨਿਭਾਓ, ਜਿਹੜੀਆਂ ਤੁਸੀਂ ਨਿਭਾ ਨਹੀਂ ਜਿਹੜੇ, ਜਿਸ ਕਰਕੇ ਕੇਂਦਰ ਜਿਹੜਾ ਆ ਪੰਜਾਬ ਦੇ ਵਿੱਚ ਦਖਲ ਅੰਦਾਜ਼ੀ ਕਰਦਾ ਪਿਆ। ਤਾਂ ਸਿੱਧੂ ਸਾਹਿਬ, ਆਪਣੇ ਆਪ ਦੇ ਵਿੱਚ ਇਹ ਬਿਆਨ ਜਿਹੜਾ ਆ ਜਿਸ ਤਰੀਕੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਆਇਆ ਜਾਂ ਉਹਨਾਂ ਦੇ ਸੰਦਰਭ ਦੇ ਵਿੱਚ ਆਇਆ, ਇਹ ਗੱਲ ਠੀਕ ਕਲੀਅਰ ਹੁੰਦੀ ਆ ਕਿ ਵਾਕਿਆ ਹੀ ਪੰਜਾਬ ਦੇ ਹੱਕਾਂ ਤੇ ਪੰਜਾਬ ਦੇ ਹਿੱਤਾਂ ਦੀ ਰਾਖੀ ਕਰਨ ਵਾਸਤੇ ਇੱਕ ਖੇਤਰੀ ਪਾਰਟੀ ਦੀ ਜਿਹੜੀ ਲੋੜ ਹੈਗੀ ਆ, ਉਹ ਖੇਤਰੀ ਪਾਰਟੀ ਜਿਹੜੀ ਪੰਜਾਬ ਵਾਸਤੇ ਲੰਮਾ ਸੰਘਰਸ਼ ਲੜਦੀ ਰਹੀ ਆ ਔਰ ਸੰਘਰਸ਼ਾਂ ਦੇ ਵਿੱਚੋਂ ਕਈ ਉਹਨਾਂ ਨੇ ਅਹਿਮ ਮੋਰਚੇ ਲਾ ਕੇ ਅਹਿਮ ਜਿੱਤਾਂ ਜਿਹੜੀਆਂ ਪ੍ਰਾਪਤ ਕੀਤੀਆਂ ਨੇ। ਹੈਰਾਨਗੀ ਦੀ ਗੱਲ ਆ ਕਿ ਮੁੱਖ ਮੰਤਰੀ ਸਾਹਿਬ ਦਾ ਕੋਈ ਬਿਆਨ ਨਹੀਂ, ਆਹ ਬਿਆਨ ਗੁਹਾਟੀ ਵਾਲਾ ਦੇ ਦਿੱਤਾ, ਕਾਂਗਰਸ ਦਾ ਕੋਈ ਬਿਆਨ ਨਹੀਂ ਆਇਆ, ਹੋਰ ਕਿਸੇ ਪਾਰਟੀ ਦਾ ਨਹੀਂ ਆਇਆ। ਤੇ ਪਰ ਭਾਜਪਾ ਨੂੰ ਘੇਰਦੇ ਹੋਏ, ਕੇਂਦਰ ਸਰਕਾਰ ਨੂੰ ਘੇਰਦਿਆਂ ਹੋਇਆਂ ਰਾਜਾਂ ਦੇ ਵੱਖ ਹੱਦਾਂ ਵੱਖ ਹਿੱਤਾਂ ਦੀ ਜਿਹੜੀ ਉਹਨਾਂ ਨੇ ਗੱਲ ਕੀਤੀ ਹੈ, ਸਿੱਧੂ ਸਾਹਿਬ, ਇਹਦੀ ਸ਼ਲਾਘਾ ਕਰਨੀ ਜ਼ਰੂਰ ਬਣਦੀ ਹੈ। ਚਲੋ ਅਕਾਲੀ ਦਲ ਦੇਰ ਆਇਆ ਦਰੁਸਤ ਆਇਆ, ਪੰਜਾਬ ਦੇ ਹੱਕਾਂ ਦੀ ਗੱਲ ਕਰਦਿਆਂ ਹੋਇਆਂ ਜਿਹੜਾ ਉਹਨਾਂ ਦੇ ਉੱਤੇ ਇਲਜ਼ਾਮ ਲੱਗਦਾ ਰਿਹਾ ਕਿ ਹਾਂ ਵੀ ਭਾਜਪਾ ਨਾਲ ਮਿਲੇ ਆ, ਭਾਜਪਾ ਨਾਲ ਮਿਲੇ ਆ, ਉਹਨਾਂ ਨੇ ਭਾਜਪਾ ਨੂੰ ਸਿੱਧਾ ਕਟਹਿਰੇ 'ਚ ਖੜਾ ਕੀਤਾ ਔਰ ਵਾਕਿਆ ਇਹ ਦੱਸਣ ਦਾ ਯਤਨ ਕੀਤਾ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਜਿਹੜਾ ਪੰਜਾਬ ਦੇ ਲੋਕਾਂ ਦੇ ਨਾਲ ਸੱਤਾ ਜਿਹੜੀ ਜਿਹਦੀ ਮਰਜ਼ੀ ਹੋਵੇ, ਪੰਜਾਬ ਦੇ ਹੱਕਾਂ ਤੇ ਹਿੱਤਾਂ ਦੇ ਉੱਤੇ ਡਾਕਾ ਜਿਹੜਾ ਨਹੀਂ ਪੈਣ ਦਿੱਤਾ ਜਾਊਗਾ। ਹੁਣ ਇਸ ਗੱਲ ਦਾ Bhagwant Maan ਨੂੰ ਜ਼ਰੂਰ ਨਸੀਹਤ ਲੈਣੀ ਚਾਹੀਦੀ ਆ। ਹਾਲਾਂਕਿ ਉਹਨਾਂ ਦੇ ਸੁਭਾਅ ਦਾ ਇਹ ਅੰਗ ਨਹੀਂ ਹੈਗਾ ਕਿ ਹਾਂ ਵੀ ਜੇਕਰ ਸ਼੍ਰੋਮਣੀ ਅਕਾਲੀ ਦਲ ਨੇ ਇਹ ਨਸੀਹਤ ਦਿੱਤੀ ਆ ਤੇ ਘੱਟੋ ਘੱਟ ਆਪਣਾ ਅੜੀਅਲ ਰਵੱਈਆ, ਹਉਮੈ, ਈਗੋ ਛੱਡ ਕੇ ਚੱਜ ਨਾਲ ਕੰਮ ਕਰੀਏ, ਕੇਂਦਰ ਨਾਲ ਸੰਬੰਧ ਬਣਾਈਏ, ਜਾਂ ਤਾਂ ਕੇਂਦਰ ਪੰਜਾਬ ਦੇ ਕੰਮਾਂ 'ਚ ਜਿਹੜੀ ਦਖਲ ਅੰਦਾਜ਼ੀ ਨਾ ਕਰੇ, ਕਿਤੇ ਏਦਾਂ ਨਾ ਹੋਵੇ ਕਿ ਕੱਲ੍ਹ ਨੂੰ ਕੰਮ ਜਿਹੜੇ ਹੋਰ ਜ਼ਿਆਦਾ ਵਿਗੜ ਜਾਣ, Bhagwant Maan ਨਾਮ ਦੀ ਮੁੱਖ ਮੰਤਰੀ ਰਹਿ ਜਾਣ, ਸਰਕਾਰ ਜਿਹੜੀ ਆ ਭਾਜਪਾ ਚਲਾਉਂਦੀ ਹੋਵੇ, ਕਿ ਇਹੋ ਜਿਹੇ ਹਾਲਾਤ ਨਾ ਬਣ ਜਾਣ। ਸ਼ਾਇਦ ਇਸੇ ਹੀ ਕਾਰਨ ਸਰਦਾਰ ਸੁਖਬੀਰ ਸਿੰਘ ਬਾਦਲ, ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਸੰਵਿਧਾਨਕ ਜ਼ਿੰਮੇਵਾਰੀ ਜਿਹੜੀ ਆ Bhagwant Maan ਨੂੰ ਜ਼ਰੂਰ ਯਾਦ ਜਿਹੜੀ ਕਰਾ ਦਿੱਤੀ ਹੈ ਔਰ ਫਰਜ਼ ਜਿਹੜੇ ਜ਼ਰੂਰ ਯਾਦ ਕਰਾ ਦਿੱਤੇ।
ਚਲੋ ਅਣਖੀ ਸਾਹਿਬ, ਤੁਸੀਂ ਪ੍ਰੋਗਰਾਮ ਦੇ ਵਿੱਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸਿੱਧੂ ਜੀ।
ਤਾਂ ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।